ਜੇ ਆਪਾਂ ਇੱਕ ਪੱਧਰ ਤੇ ਚੱਲ ਜਾਈਏ, ਸਾਨੂੰ ਲੱਗਦਾ ਨੜਿੰਨਵੇਂ ਪਰਸੈਂਟ ਕਾਂਗਰਸ ਕੋ ਬਹੁਮਤ ਹੈ।
ਹੂੰ
ਮੈਨੇ ਇੱਕ ਪਰਸੈਂਟ ਦਾ ਜੇ ਆਪਾਂ ਚਾਂਸ ਰੱਖ ਕੇ ਚੱਲੀਏ ਤੇ ਆਪਣੇ ਦਰਸ਼ਕਾਂ ਨੂੰ ਆਪਾਂ ਜ਼ਰੂਰ ਸਮਝਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਗੱਠਜੋੜ ਹੋ ਸਕਦਾ।
ਬਿਲਕੁਲ। ਹੂੰ
ਮੇਰਾ ਇੱਕ ਸਵਾਲ ਨਵੀਨ ਇਹ ਆ, ਭਾਜਪਾ ਦਾ ਔਰ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਸਕਦਾ ਫਗਵਾੜੇ 'ਚ?
ਤੁਸੀਂ ਇਹ ਕਹਿ ਲਓ ਬਈ ਉਹ ਕਹਿੰਦੇ ਹੁੰਦੇ ਨਾ ਸਿਆਣੇ ਬਈ ਉਹ ਸ਼ਹਿਦ ਤੇ ਦੇਸੀ ਘੇ ਉਹ ਇਕੱਠਾ ਨਹੀਂ ਖਾਧਾ ਜਾ ਸਕਦਾ, ਜ਼ਹਿਰ ਬਣ ਜਾਂਦਾ।
ਹਾਂ, ਜ਼ਹਿਰ ਜ਼ਹਿਰ ਹਾਂ ਨਹੀਂ ਹੋ ਸਕਦਾ, ਕਿਉਂਕਿ ਵਪਾਰਿਕ ਤੌਰ ਤੇ ਸਮਝੌਤਾ ਹੋ ਹੀ ਨਹੀਂ ਸਕਦਾ ਨੈਸ਼ਨਲ ਲੈਵਲ ਤੇ ਜੋ ਪੋਜੀਸ਼ਨ ਚੱਲ ਰਹੀ ਆ।
ਇਹ ਜ਼ਹਿਰ ਆ, ਇਹ ਜ਼ਹਿਰ ਆ, ਇੱਕ ਦਾ ਖਾਓ ਇੱਕ ਅੱਧਾ ਜਾਊਗਾ, ਇਹ ਪਕਣਾ ਹੀ ਹੋ ਹੀ ਨਹੀਂ ਸਕਦਾ। ਬਿਲਕੁਲ
ਤੇ ਫਿਰ ਸਾਨੂੰ ਇਹ ਲੱਗਦਾ ਭਾਜਪਾ ਔਰ ਬਸਪਾ ਦਾ ਸਮਝੌਤਾ ਨਹੀਂ ਹੋ ਸਕਦਾ।
ਨਹੀਂ। ਭਾਜਪਾ ਤੇ ਬਸਪਾ ਅੱਜ ਦੇ ਸਮੇਂ ਤੇ ਬਿਲਕੁਲ ਨਹੀਂ ਕਰੇਗੀ, ਕਿਉਂਕਿ ਜੋ ਬਿਆਨ ਅਮਿਤ ਸ਼ਾਹ ਹੁਣਾਂ ਦਾ ਆਇਆ ਉਸ ਨੂੰ ਲੈ ਕੇ ਜੋ ਤਕਰਾਰਾਂ ਚੱਲ ਰਹੀਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਲੈ ਕੇ, ਉਹ ਤਾਂ ਪ੍ਰਦਰਸ਼ਨ ਕਰ ਰਹੇ ਭਾਜਪਾ ਦੇ ਵਿਰੁੱਧ, ਉਹ ਕਿੱਥੋਂ ਸਮਝੌਤਾ ਕਰ ਲਊ?
ਹਾਂ, ਪ੍ਰਦਰਸ਼ਨ ਕਰ ਰਿਹਾ। ਹਾਂ,
ਹਾਲਾਂਕਿ ਧਾਲੀਵਾਲ ਸਾਹਿਬ ਨੇ ਤਾਂ ਇੱਕ ਬਹੁਤ ਵੱਡੀ ਗੱਲ ਕਰ ਦਿੱਤੀ ਗੱਲ, ਉਹ ਕਹਿੰਦੇ ਸਾਡੇ ਕਹਿੰਦੇ ਵੀ ਅਸੀਂ ਤੋੜ ਲੈਣੇ ਆ।
ਹੂੰ
ਮੈਨੂੰ ਇਹ ਮੈਂ ਤਾਂ ਇੱਕ ਵਾਰੀ ਇਹ ਕਹਿੰਦਾ ਵੀ ਜਿਹੜੇ ਬਾਰਾਂ ਇਹਨਾਂ ਨੇ ਜਿੱਤੇ ਆ ਉਹਨਾਂ ਦੀ ਇੱਕ ਵਾਰੀ ਮੀਟਿੰਗ ਕਰਾ ਲਓ ਵੀ ਉਹ ਬਾਰਾਂ ਇਕੱਠੇ ਹੁੰਦੇ ਕਿ ਨਹੀਂ।
ਇਹ ਸਾਡੇ ਹਾਂ, ਮੈਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਇੱਕ ਬਿਆਨ ਤੋਂ ਬੜਾ ਪ੍ਰਭਾਵਿਤ ਹੋਇਆ।
ਹੂੰ
ਉਹਨਾਂ ਨੇ ਜਦੋਂ ਨਾ ਹਾਰੇ ਤੇ ਜਿੱਤੇ ਉਮੀਦਵਾਰਾਂ ਦੇ ਨਾਲ ਇੱਕ ਮੀਟਿੰਗ ਕੀਤੀ, ਉਹ ਮੀਡੀਆ ਦੇ ਵਿੱਚ ਵੀ ਉਹ ਬਿਆਨ ਤੁਸੀਂ ਦੇਖ ਸਕਦੇ ਹੋ।
ਮੀਟਿੰਗ
ਉਹਨਾਂ ਨੇ ਕਿਹਾ ਵੀ ਠੀਕ ਆ, ਸਾਡੀ ਹਾਰ ਹੋਈ ਆ, ਮਤਲਬ ਹਾਰ ਮੰਨੀ।
ਹੂੰ
ਉਹਨਾਂ ਨੇ ਕਿਹਾ ਵੀ ਹਾਰ ਹੋਈ ਆ ਸਾਡੀ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਆ।
ਬਿਲਕੁਲ
ਉਹਨਾਂ ਨੇ ਆਪਣੀਆਂ ਉਦਾਹਰਨਾਂ ਦਿੱਤੀਆਂ, ਜੋਗਿੰਦਰ ਸਿੰਘ ਮਾਨ ਦੀਆਂ ਉਦਾਹਰਨਾਂ ਦਿੱਤੀਆਂ, ਬੜੇ ਵੱਡੇ ਲੀਡਰ ਆ, ਇਹ ਵੀ ਜਿੱਤ ਕੇ ਹਾਰ ਗਏ, ਪਰ ਉਹ ਕਹਿੰਦੇ ਆਪਾਂ ਕੰਮ ਕਰਨੇ ਆ।
ਹੂੰ ਹੂੰ ਬਿਲਕੁਲ।
ਹਾਂ
ਉਹ ਬਿਲਕੁਲ ਉਹਨਾਂ ਦਾ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ ਔਰ ਉਹਨਾਂ ਨੇ ਥਾਪੀ ਦਿੱਤੀ ਹਾਰਿਆਂ ਨੂੰ ਵੀ ਬਹੁਤ ਸਾਰੇ, ਉਹਨਾਂ ਨੇ ਨਾਲ ਇਹ ਗੱਲ ਕਹੀ ਸੀ ਕਿ ਬਹੁਤ ਸਾਰੇ ਸਾਡੇ ਜਿਹੜੇ ਧਾਕੜ ਲੀਡਰ ਸੀ ਉਹ ਸੀਟ ਨਹੀਂ ਜਿੱਤ ਪਾਏ, ਉਹ ਸੀਟ ਨਹੀਂ ਜਿੱਤ ਪਾਏ, ਪਰ ਸਾਰਿਆਂ ਨੂੰ ਆਸ਼ਵਾਸਨ ਆ ਕਿ ਕੰਮ ਹੋਣਗੇ, ਚਾਹੇ ਕੋਈ ਜਿੱਤਿਆ ਹੋਇਆ ਚਾਹੇ ਕੋਈ ਹਾਰਿਆ ਹੋਇਆ, ਜਿਹੜਾ ਕੰਮ ਲੈ ਕੇ ਆਏਗਾ ਕੰਮ ਸਾਰਿਆਂ ਦੇ ਹੋਣਗੇ।
ਹਾਂ ਹਾਂ,
ਇੱਕ ਹੋਰ ਚੀਜ਼ ਬੜੀ ਖਾਸ ਗੱਲ ਇੱਥੇ ਇਹ ਆ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਸਿਰਫ ਕਾਂਗਰਸ ਪਾਰਟੀ ਹੀ ਐਸੀ ਰਹੀ ਹੈ ਜਿਹਦੇ ਵਿੱਚ ਧੜੇਬੰਦੀ ਨਹੀਂ ਰਹੀ, ਧੜੇਬੰਦੀ ਨਹੀਂ ਰਹੀ।
ਨਹੀਂ ਹੈ ਬਿਲਕੁਲ। ਹਾਂ,
ਚਾਹੇ ਤੁਸੀਂ ਭਾਜਪਾ ਦੀ ਗੱਲ ਕਰੋ ਉਹਦੇ ਵਿੱਚ ਧੜੇਬੰਦੀ ਰਹੀ ਹੈ, ਆਪ ਦੇ ਵਿੱਚ ਸਭ ਤੋਂ ਜ਼ਬਰਦਸਤ ਸੀਟਾਂ ਵੰਡਣ ਤੱਕ ਧੜੇਬੰਦੀ ਰਹੀ ਆ।
ਆਪ ਦੇ ਵਿੱਚ ਜੰਮ ਕੇ ਧੜੇਬੰਦੀ ਦੇਖਣ ਨੂੰ ਮਿਲੀ ਆ, ਭਾਜਪਾ ਦੇ ਵਿੱਚ ਦੇਖਣ ਨੂੰ ਮਿਲੀ ਆ ਬਿਲਕੁਲ।
ਰਾਤ ਨੂੰ ਇੱਕ ਦਿਨ ਦੂਸਰੇ ਦਿਨ ਨੋਮੀਨੇਸ਼ਨ ਦੀ ਲਾਸਟ ਤਰੀਕ ਤੇਰਾਂ ਦਸੰਬਰ ਤੇ ਰਾਤ ਨੂੰ ਚੰਡੀਗੜ੍ਹ ਦੇ ਵਿੱਚ ਬੈਠ ਕੇ ਰਾਤ ਨੂੰ ਬਾਰਾਂ ਵਜੇ ਤੇ ਮੀਟਿੰਗ ਹੋਈ ਆ ਵੀ ਸਵੇਰ ਨੂੰ ਟਿਕਟ ਕਿਹਨੂੰ ਦੇਣੀ ਆ ਤੇ ਉਹ ਲਾਸਟ ਡੇਟ, ਜਾਣੀ ਕਿ ਧੜੇਬੰਦੀ ਆਮ ਆਦਮੀ ਪਾਰਟੀ 'ਚ ਰੱਜ ਕੇ ਹੋਈ, ਭਾਜਪਾ 'ਚ ਰੱਜ ਕੇ ਹੋਈ, ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਗਿਣਦੇ ਕਿਉਂਕਿ ਉਹਨਾਂ ਨੇ ਸੌਫਟ ਹੈਂਡ ਆਪਣੀ ਇਲੈਕਸ਼ਨ ਲੜੀ ਆ।
ਹਾਂ ਹਾਂ ਬਿਲਕੁਲ, ਬੜੀ ਤਕੜੀ ਜੀ। ਹਾਂ ਜੀ,
ਸਿਰਫ ਕਾਂਗਰਸ ਹੀ ਤਾਂ ਇੱਕ ਏਦਾਂ ਦੀ ਪਾਰਟੀ ਸੀ ਜਿਹਦੇ ਵਿੱਚ ਧੜੇਬੰਦੀ ਨਹੀਂ ਹੋਈ। ਜੋ ਬਲਵਿੰਦਰ ਸਿੰਘ ਧਾਲੀਵਾਲ ਨੇ ਜਿਹੜੀ ਚੀਜ਼ ਤੇ ਮੋਹਰ ਲਾਤੀ, ਹਾਲਾਂਕਿ ਕਈ ਵਾਰਡਾਂ ਦੇ ਵਿੱਚ ਐਸੇ ਕੈਂਡੀਡੇਟ ਸੀ ਜਿਹੜੇ ਮੁਹੱਲੇ ਵਾਲੇ ਚਾਹੁੰਦੇ ਸੀ ਵੀ ਉਹ ਹੋਣਾ ਚਾਹੀਦਾ, ਉਸ ਤੋਂ ਇਲਾਵਾ ਵੀ ਜੇ ਬਲਵਿੰਦਰ ਸਿੰਘ ਧਾਲੀਵਾਲ ਨੇ ਟਿਕਟ ਕਿਸੇ ਨੂੰ ਦਿੱਤੀ, ਐਕਸੈਪਟ ਕੀਤਾ ਲੋਕਾਂ ਨੇ।
ਹਾਂ, ਉਹਨੂੰ ਐਕਸੈਪਟ ਕੀਤਾ ਗਿਆ।
ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਸ਼ਹਿਰ ਦੇ, ਤੁਹਾਨੂੰ ਵੀ ਚਾਹੁੰਦਾ ਜੀ ਕਈਆਂ ਨੇ ਸਵਾਲ ਕੀਤਾ ਹੋਣਾ, ਸਾਨੂੰ ਕਈ ਸਵਾਲ ਇਹ ਵਾਲਾ ਕਰਦੇ ਨੇ ਕਿ ਉਹ ਉਹ ਫਲਾਨਾ ਬੰਦਾ ਤਾਂ ਮੁਹੱਲੇ ਦੇ ਵਿੱਚ ਜਿੱਤ ਗਿਆ, ਉਹਨੂੰ ਕਹੋ ਹੁਣ ਉਹ ਲਾਈਟ ਖਰਾਬ ਆ, ਲਾਈਟ ਸਹੀ ਕਰਾ ਦਿਓ। ਉਹ ਫਗਵਾੜੇ ਦੇ ਲੋਕਾਂ ਨੂੰ ਦੱਸ ਦਈਏ ਵੀ ਹਲੇ ਨੋਟੀਫਿਕੇਸ਼ਨ ਨਹੀਂ ਹੋਇਆ, ਉਹ ਸੌ ਚੱਕ ਹੋਊਗੀ।
ਹਾਂ, ਦੇਖੋ, ਸਭ ਤੋਂ ਪਹਿਲਾਂ ਤਾਂ ਸਹੁੰ ਚੱਕ ਹੋਊਗੀ।
ਹਾਂ
ਅਸੀਂ ਦੇਖੋ ਇਹ ਅਸੀਂ ਸਵਾਲ ਕਰ ਰਹੇ ਹਾਂ ਐਮਸੀਆਂ ਦੇ ਹੱਕ ਵਿੱਚ, ਕਿਉਂਕਿ ਹੁਣ ਲੋਕ ਨਾ ਜਦੋਂ ਜਿੱਤਦੇ ਅਗਲੇ ਦਿਨ ਹੀ ਕਹਿੰਦੇ ਸਾਡਾ ਕੂੜਾ ਕੱਢੋ, ਸਾਡਾ ਏਦਾਂ ਕੁਝ ਨਹੀਂ ਹੋਣਾ।
ਹਾਂ ਇਹ ਕਰੋ।
ਸਭ ਤੋਂ ਪਹਿਲਾਂ ਤਾਂ ਨੋਟੀਫਿਕੇਸ਼ਨ ਹੋਊਗੀ, ਸਹੁੰ ਚੱਕ ਹੋਊਗੀ, ਐਮਸੀ ਦੀ ਮੋਹਰ ਬਣੂਗੀ।
ਬਿਲਕੁਲ ਹਾਂ
ਹੁਣ ਤੁਸੀਂ ਐਫੀਡੇਵਿਟ ਵੀ ਕਰਾਉਣਾ ਤਾਂ ਨਹੀਂ ਕਰਾ ਸਕਦੇ, ਕਿਉਂਕਿ ਜਦ ਤੱਕ ਸਾਡੇ ਪਾਵਰ ਹੀ ਹੈ ਨਹੀਂ ਤੁਹਾਡੇ ਕੋਲ।
ਬਿਲਕੁਲ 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 ਬਿਲਕੁਲ
ਉਹਨਾਂ ਨੂੰ ਪਾਵਰਸ ਮਿਲੂਗੀਆਂ, ਫੇਰ ਹੀ ਉਸ ਤੋਂ ਬਾਅਦ ਉਹ ਆਪਣੇ ਪਾਵਰਾਂ ਦਾ ਯੂਜ਼ ਕਰ ਸਕਦੇ। ਨਵੇਂ ਸਾਲ ਤੋਂ ਪਹਿਲਾਂ ਕੁਝ ਨਹੀਂ ਹੋਣ ਵਾਲਾ।
ਹਾਂ, ਤੁਸੀਂ ਇਕੱਤੀ ਦਸੰਬਰ ਤੱਕ ਤੁਸੀਂ ਚਿੰਤਤ ਹੋ ਕੇ ਘੁੰਮ ਫਿਰਿਆ।
ਹਾਂ, ਇਹ ਮਜ਼ੇ ਲੈ ਸਕ ਮਜ਼ੇ ਲੈ ਸਕਦੇ ਹੋ ਤੁਸੀਂ।
ਹਾਂ, ਮਜ਼ੇ ਲਓ।
ਕੋਈ ਹੋਰ ਵੀ ਹੋ ਸਕਦਾ ਵੀਡੀਓ ਅੱਜ ਹੋਰ ਆ ਜਾਵੇ, ਕੋਈ ਹੋਰ ਨਵਾਂ ਉਹਦੇ ਵਿੱਚ ਜੁੜ ਜਾਵੇ, ਗੱਲਾਂ ਦਾ ਕੜਾਹ ਕੋਈ ਹੋਰ ਆ ਜਾਵੇ।
ਹਾਂ
ਕੜਾਹ ਖਾਓ, ਮਜ਼ੇ ਲਓ, ਸਵਾਦ ਲਓ, ਪਰ ਮੈਨੂੰ ਲੱਗਦਾ ਨਵੇਂ ਸਾਲ ਤੋਂ ਪਹਿਲਾਂ ਕੁਝ ਨਹੀਂ ਹੋਣ ਵਾਲਾ।
ਹਾਂ ਬਿਲਕੁਲ ਬਿਲਕੁਲ। ਬੇ ਜੇ ਸ਼ਾਮ ਨੂੰ ਤੁਹਾਨੂੰ ਕੋਈ ਆ ਕੇ ਕਵੇ ਵੀ ਜੱਗੋ ਤੇਰਵੀਂ ਗੱਲ ਕਰਨ ਲੱਗਾ, ਅੱਜ ਜੱਗੋ ਚੌਦਵੀਂ ਕਰਨ ਦੇ, ਹੋਣਾ ਕੁਝ ਨਹੀਂ।
ਫਗਵਾੜਾ ਕਾਰਪੋਰੇਸ਼ਨ ਦੀਆਂ ਚੋਣਾਂ ਖਤਮ ਹੋ ਗਈਆਂ ਨੇ ਅਤੇ ਚੋਣਾਂ ਤੋਂ ਬਾਅਦ ਇੱਕ ਅਲੱਗ ਤਰ੍ਹਾਂ ਦੀ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਮੇਅਰ ਕੌਣ ਬਣੇਗਾ? ਨੈਚੁਰਲੀ ਆ ਜਦੋਂ ਚੋਣਾਂ ਹੋਣੀਆਂ ਤੇ ਲੋਕਾਂ ਨੇ ਇਹ ਵੀ ਆਸ ਰੱਖਣੀ ਆ ਕਿ ਮੇਅਰ ਕੌਣ ਬਣੇਗਾ। ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਇਸ ਚੋਣ ਮੈਦਾਨ ਵਿੱਚ ਉਤਰੀਆਂ ਸੀ। ਕਾਂਗਰਸ ਨੇ ਬਸਪਾ ਨਾਲ ਸਮਝੌਤਾ ਕੀਤਾ ਸੀ, ਭਾਰਤਾ ਭਾਰਤੀ ਜਨਤਾ ਪਾਰਟੀ ਨੇ ਵੀ ਅਕਾਲੀ ਦਲ ਨਾਲ ਸਮਝੌਤਾ ਕੀਤਾ ਸੀ, ਹਾਲਾਂਕਿ ਸਮਝੌਤਾ ਲੋਕਲ ਪੱਧਰ ਤੱਕ ਸੀਗਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਇਕੱਲੇ ਤੌਰ ਤੇ ਚੋਣ ਮੈਦਾਨ ਵਿੱਚ ਨਿੱਤਰੀ ਆ, ਕੁਝ ਆਜ਼ਾਦ ਉਮੀਦਵਾਰ ਵੀ ਸੀ। ਔਰ ਇਸ ਤੋਂ ਬਾਅਦ ਲੋਕਾਂ ਦੀਆਂ ਕਿਆਸ ਰਾਈਆਂ, ਲੋਕਾਂ ਦੇ ਜਿਹੜੇ ਖਾਸ ਤੌਰ ਤੇ ਜੋ ਉਹ ਸੋਚਦੇ ਆ ਫਗਵਾੜਾ ਬਾਰੇ ਵੀ ਕਿਹੜਾ ਮੇਅਰ ਹੋਵੇ, ਇਹ ਵੱਖਰੀ ਗੱਲ ਹੈ ਕਿ ਉਹਦੇ ਲਈ ਜ਼ਰੂਰ ਬਾਜ਼ਾਰ ਗਰਮ ਹੋਣਾ ਸੀ। ਪਰ ਇਹਨਾਂ ਤਿੰਨ ਦਿਨਾਂ ਦੇ ਵਿੱਚ ਫਗਵਾੜਾ ਦੇ ਵਾਸੀਆਂ ਨੇ ਗੱਲਾਂ ਦਾ ਬਹੁਤ ਵਧੀਆ ਕੜਾਹ ਖਾਧਾ, ਸਵਾਦ ਲਏ, ਮਜ਼ੇ ਲਏ। ਪਰ ਸਾਡੀ ਅੱਜ ਦੀ ਜਿਹੜੀ ਬਾਤਚੀਤ ਆ, ਅੱਜ ਦੀ ਜਿਹੜੀ ਟਾਕ ਹੈਗੀ ਆ, ਇਹ ਗੱਲਾਂ ਦਾ ਕੜਾਹ ਦੇ ਨਾਲ ਨਾਲ ਖਾਸ ਤੌਰ ਤੇ ਕੁਝ ਤਰਕ ਵੀ ਪੇਸ਼ ਕਰੇਗੀ, ਕੁਝ ਲੌਜੀਕ ਪੇਸ਼ ਕਰੇਗੀ। ਤੇ ਇਸ ਵੇਲੇ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਪੋਲੀਟੀਕਲ ਵਾਈਜ਼ ਕਿਹੜੀਆਂ-ਕਿਹੜੀਆਂ ਪਾਰਟੀਆਂ ਦੀ ਕੀ ਸਥਿਤੀ ਹੈ, ਉਸ ਦਾ ਵੀ ਮੁਲਾਂਕਣ ਕਰੇਗੀ। ਔਰ ਅੱਜ ਦੀ ਇਸ ਸਿੱਧੀ ਟਾਕ ਦੇ ਵਿੱਚ ਤੁਹਾਡਾ ਬੇਹੱਦ ਸਵਾਗਤ। ਸਾਡੇ ਨਾਲ ਪੋਲੀਟੀਕਲ ਐਨਾਲਿਸਟ, ਸੀਨੀਅਰ ਜਰਨਲਿਸਟ ਨੇ ਔਰ ਬੈਸਟ ਟੀਵੀ ਦੇ ਐਡੀਟਰ ਇਨ ਚੀਫ ਨੇ, ਸਾਡੇ ਨਾਲ ਨਵੀਨ ਰਹਿਣਗੇ ਅਤੇ ਇਹਨਾਂ ਨਾਲ ਖਾਸ ਗੱਲਬਾਤ ਅਸੀਂ ਕਰਦੇ ਹਾਂ। ਨਵੀਨ, ਮਾਹੌਲ ਬੜਾ ਅਜੀਬ ਹੈ, ਨਵਾਂ ਸਾਲ ਆ ਰਿਹਾ ਹੈ ਤੇ ਹਰ ਰੋਜ਼ ਨਵੇਂ-ਨਵੇਂ ਸ਼ਗੂਫੇ ਮਾਰਕੀਟ ਦੇ ਵਿੱਚ ਆਉਂਦੇ ਆ ਮੇਅਰ ਨੂੰ ਲੈ ਕੇ। ਸਭ ਤੋਂ ਪਹਿਲਾਂ ਇੱਕ ਵਾਰੀ ਅਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਾਂਗੇ ਪਾਰਟੀਆਂ ਦੀ ਕੀ ਸਥਿਤੀ ਹੈ ਇਸ ਵੇਲੇ।
ਬਿਲਕੁਲ। ਪਾਰਟੀਆਂ ਦੀ ਸਥਿਤੀ ਠੀਕ ਹੈ, ਲੋਕਾਂ ਨੇ ਜਿਹੜਾ ਫਤਵਾ ਦੇਣਾ ਸੀ ਫਤਵਾ ਮਿਲ ਚੁੱਕਾ ਹੈ। ਉਸ ਤੋਂ ਬਾਅਦ ਲੋਕ ਇਹ ਅੰਦਾਜ਼ਾ ਲਗਾ ਰਹੇ ਸੀ ਕਿ ਸ਼ਹਿਰ ਦੇ ਵਿੱਚ ਜਿਹੜੀ ਪਾਰਟੀ ਨੂੰ ਸਭ ਤੋਂ ਜ਼ਿਆਦੀਆਂ ਸੀਟਾਂ ਮਿਲੀਆਂ ਉਹ ਮੇਅਰ ਬਣਾਏਗੀ।
ਹਾਂ।
ਲੋਕ ਤਾਂ ਇਹੀ ਜਾਣਦੇ ਆ ਨਾ ਕਿ ਜਿਹੜੀ ਪਾਰਟੀ ਨੂੰ ਸੀਟਾਂ ਮਿਲ ਗਈਆਂ ਮੇਅਰ ਬਣਾਏਗੀ।
ਹਾਂ
ਪਰ ਕੁਝ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ ਦੋ ਚਾਰ ਦਿਨਾਂ ਦੀ, ਜਿਹੜਾ ਜਿਹੜਾ ਜਿਹੜੀ ਗੱਲਾਂ ਦੇ ਕੜਾਹ ਦੀ ਤੁਸੀਂ ਗੱਲ ਕੀਤੀ ਹੈ,
ਹਾਂ ਅੱਛਾ, ਕੜਾਹ ਸਵਾਦ ਵੀ ਬਹੁਤ ਲੱਗਾ ਲੋਕਾਂ ਨੂੰ।
ਹਾਂ
ਕਾਰਨ ਜਿਹੜਾ ਕੜਾਹ ਦਾ ਇੱਕ ਖਾਸ ਗੱਲ ਹੁੰਦੀ ਹੈ, ਜਿਹੜਾ ਗੱਲਾਂ ਦਾ ਕੜਾਹ ਨਾ, ਉਹ ਤੇ ਦੇਸੀ ਘਿਓ ਉੱਤਮ ਦਾ ਪਾਓ ਤੁਸੀਂ, ਉਹਦੇ ਵਿੱਚ ਤੁਸੀਂ ਕਿਸ਼ਮਿਸ਼ ਪਾ ਦਿਓ, ਕਾਜੂ ਪਾ ਦਿਓ, ਬਦਾਮ ਪਾ ਦਿਓ, ਤੇ ਸਭ ਤੋਂ ਵਧੀਆ ਗੱਲ ਆ ਉਹਨੂੰ ਬਹੁਤ ਵਧੀਆ ਢੰਗ ਨਾਲ ਜੇ ਪਰੋਸੂਗੇ ਨਾ, ਪਰੋਸੂਗੇ ਤਾਂ ਕੜਾਹ ਸਵਾਦ ਵੀ ਬਹੁਤ ਲੱਗਦਾ, ਲੋਕਾਂ ਨੂੰ ਸਵਾਦ ਵੀ ਬਹੁਤ ਲੱਗਾ, ਚਰਚਾ ਵੀ ਬਹੁਤ ਹੋਈਆਂ।
ਨਾ ਹਾਂ, ਕੜਾਹ ਸਵਾਦ। ਹੂੰ ਦੇਖੋ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸਵਾਦ ਲੱਗਾ ਜਿਹੜੇ ਸੀਟਾਂ ਤੱਕ ਹਾਸਲ ਨਹੀਂ, ਉਹ ਸੀਟਾਂ ਹਾਸਲ ਨਹੀਂ ਕਰ ਸਕੇ, ਜਿਨ੍ਹਾਂ ਨੂੰ ਬੜੇ ਪਿੱਛੇ ਸੀ, ਉਹ ਉਹ ਉਹਨਾਂ ਨੂੰ ਕੜਾਹ ਬਹੁਤ ਵਧੀਆ ਲੱਗਾ, ਕਹਿੰਦੇ ਹੋ ਹੋ ਗੱਲ ਬਣ ਗਈ, ਹੁਣ ਕਿਤੇ ਸ਼ਾਇਦ ਸਾਡਾ ਸਾਡੀ ਵੀ ਥਾਂ ਬਣ ਜਾਏ ਇੱਥੇ, ਲੋੜ ਪੈ ਜਾਏਗੀ, ਸਾਡੀ ਵੀ ਸ਼ਾਇਦ ਥਾਂ ਬਣ ਜਾਏ।
ਹਾਂ, ਔਰ ਬੜੇ ਪਿੱਛੇ ਸੀਗੇ, ਉਹਨਾਂ ਨੂੰ ਉਹਨਾਂ ਨੂੰ ਕੜਾਹ ਬਹੁਤ ਵਧੀਆ ਲੱਗਾ। ਹਾਂ ਹਾਂ ਹਾਂ। ਅੱਛਾ, ਕਈ ਐਦਾਂ ਦੇ ਚਿਹਰਿਆਂ ਦੇ ਵੀ ਨਾਂ ਵਿੱਚ ਆ ਗਏ ਜਿਹੜੇ ਕਹਿੰਦੇ ਵੀ ਅਸੀਂ ਤਾਂ ਐਵੇਂ ਕੋਟ ਪੈਂਟ ਸਮਾਇਆ ਨਹੀਂ, ਅਸੀਂ ਤਾਂ ਆਰਡਰ ਹੀ ਨਹੀਂ ਦਿੱਤਾ, ਹੁਣੇ ਹੀ ਰੇਮੰਡ ਤੇ ਜਾਓ, ਪੈਂਟ ਸੂਟ ਬਣਾਓ ਤੇ ਆਰਾਮ ਨਾਲ ਸਟਿਚਿੰਗ ਕਰਾ ਕੇ deputy mayor, senior deputy mayor ਤਾਂ ਸਾਡਾ ਵੀ ਸੂਟ ਲੱਗ ਸਕਦਾ।
ਹੂੰ ਹਾਂ ਹਾਂ, ਲੱਗ ਜਾਣਾ ਲੱਗ ਜਾਣਾ, ਬਿਲਕੁਲ ਬਿਲਕੁਲ। ਬਹੁਤ ਸਾਰੀਆਂ ਚਰਚਾਵਾਂ ਚੱਲੀਆਂ। ਚਰਚਾਵਾਂ ਦਰਅਸਲ ਚਾਨਾ ਜੀ ਚੱਲੀਆਂ ਨਹੀਂ, ਪੋਲੀਟੀਕਲ ਪਾਰਟੀਆਂ ਜਿਹੜੀਆਂ ਕੁਝ ਆਪਣੇ ਆਪ ਨੂੰ ਦਾਅਵੇਦਾਰ ਮੰਨਦੀਆਂ ਹੁੰਦੀਆਂ, ਜਦੋਂ ਉਹਨਾਂ ਦਾ ਵਸ ਨਹੀਂ ਚੱਲਦਾ ਫਿਰ ਉਹ ਇਦਾਂ ਦੀਆਂ ਚਰਚਾਵਾਂ ਚਲਵਾ ਦਿੰਦੀਆਂ, ਉਹ ਚਲਵਾ ਦਿੰਦੀਆਂ ਕਿ ਮਾਹੌਲ ਸ਼ਾਂਤ ਨਹੀਂ ਹੋਣਾ ਚਾਹੀਦਾ, ਲੋਕਾਂ ਨੂੰ ਕਿਤੇ ਇਹ ਨਾ ਲੱਗੇ ਵੀ ਉਹ ਅੱਛਾ ਅੱਛਾ ਵੱਡੀ ਪਾਰਟੀ ਬਣ ਕੇ ਉਹ ਨਿਕਲੇ।
ਹਾਂ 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 ਹਾਂ।
ਨਹੀਂ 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 ਨਹੀਂ, ਉਹ ਚੀਜ਼ ਨੂੰ ਧਿਆਨ ਭਟਕਾਉਣ ਦੇ ਲਈ ਉਸ ਚੀਜ਼ ਦਾ ਕਈ ਤਰ੍ਹਾਂ ਦੇ ਸ਼ਗੂਫੇ ਛੱਡੇ ਜਾਂਦੇ, ਇਹ ਸ਼ਗੂਫੇ ਛੱਡੇ ਗਏ।
ਪਰ ਅਸੀਂ ਇਸ ਹੱਕ ਵਿੱਚ ਵੀ ਹਾਂ ਵੀ ਜਦ ਤੱਕ ਮੇਅਰ ਨਹੀਂ ਬਣਦਾ ਹਰ ਪਾਰਟੀ ਜੋੜ ਤੋੜ ਤਾਂ ਕਰੇਗੀ, ਇਹ ਤਾਂ ਇੱਕ ਨੈਚੁਰਲ ਪ੍ਰੋਸੈਸ ਹੈ ਬਈ ਉਹਨੂੰ ਬਹੁਮਤ ਹੈ ਜਾਂ ਨਹੀਂ ਹੈ, ਜ਼ੋਰ ਤਾਂ ਸਾਰੀਆਂ ਲਾਉਂਗੀਆਂ, ਪਰ ਇੱਥੇ ਜ਼ੋਰ ਕੁਝ ਹੋਰ ਤਰ੍ਹਾਂ ਦਾ ਲੱਗ ਗਿਆ।
ਬਿਲਕੁਲ ਨੈਚੁਰਲ ਪ੍ਰੋਸੈਸ ਹੈ, ਬਿਲਕੁਲ ਜੋਰਦਾਰ ਹੋਰ ਤਰ੍ਹਾਂ ਦਾ ਲੱਗ ਗਿਆ। ਉਹ ਉਹਦਾ ਕਾਰਨ ਵੀ ਅੱਛਾ ਇੱਥੇ ਵਾਲਿਆਂ ਨੂੰ ਵੀ ਕਿਉਂ ਮਾੜਾ ਜਿਹਾ ਲੱਗਾ ਹੋਏਗਾ, ਕਿਉਂਕਿ ਅਸੀਂ ਜ਼ਿਕਰ ਕੀਤਾ ਸੀ ਪਹਿਲੀ ਚਰਚਾ ਦੇ ਵਿੱਚ ਆਪਣੀ ਦੇ ਵਿੱਚ ਕਿ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਨਜ਼ਦੀਕ ਪਹੁੰਚ ਗਈ ਹੈ, ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ। ਔਰ ਕੱਲ ਦੀ ਖਬਰ ਇਹ ਹੈ ਕਿ ਰਜਿੰਦਰ ਬੇਰੀ ਆਪਣੇ ਹੀ ਕਾਂਗਰਸੀ ਜਿਹੜਾ ਪਾਰਸ਼ਦ ਸੀਗਾ ਉਹਦੇ ਘਰ ਦੇ ਮੂਹਰੇ ਧਰਨਾ ਲਾਇਆ ਵੀ ਤੁਹਾਨੂੰ ਕਿਉਂ ਦੂਸਰੀ ਪਾਰਟੀ ਲੈ ਗਈ ਆਪਣੀ ਪਾਰਟੀ ਦੇ ਵਿੱਚ, ਕਿਹੜੀ ਪ੍ਰੈਸ਼ਰ ਬਣਾਇਆ, ਸਾਨੂੰ ਪ੍ਰੈਸ਼ਰ ਦੱਸੋ ਕਿਹੜਾ ਪ੍ਰੈਸ਼ਰ, ਤੁਹਾਡੀ ਤੁਹਾਨੂੰ ਕਿਹੜੀ ਧਮਕੀ ਦਿੱਤੀ?
ਹਾਂ, ਕਿਉਂ ਜਦ ਹਾਂ ਕਿਹੜੇ ਤੋਂ ਹਾਂ
ਤੇ ਰਜਿੰਦਰ ਬੇਰੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਹਾਂ
ਅੱਛਾ, ਫਿਰ ਇਦਾਂ ਹੀ ਲੁਧਿਆਣਾ ਦੇ ਵਿੱਚ ਹੋਇਆ। ਲੁਧਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਰਸ਼ਦ ਸੀਗਾ, ਸ਼੍ਰੋਮਣੀ ਅਕਾਲੀ ਦਲ ਤੋਂ ਸੀਟ ਜਿੱਤਿਆ, ਉਹਦੇ ਉੱਤੇ ਸ਼ਾਮ ਨੂੰ ਪਰਚਾ ਹੋਇਆ, ਉਹ ਦੂਸਰੇ ਦਿਨ ਸੱਤਾ ਧਿਰ ਦੇ ਵਿੱਚ ਜਾ ਕੇ ਸ਼ਾਮਲ ਹੋ ਗਿਆ।
ਹਾਂ ਸ਼ਾਮਲ ਹਾਂ
ਸੋ ਐਸੀਆਂ ਚਰਚਾਵਾਂ ਚੱਲ ਰਹੀਆਂ ਨੇ, ਜਦੋਂ ਸਾਡੇ ਖੱਬਿਓਂ ਵੀ ਤੇ ਸੱਜਿਓਂ ਵੀ ਐਸਾ ਮਾਹੌਲ ਬਣਦਾ ਹੋਵੇ ਫਿਰ ਉਹ ਕੋਸ਼ਿਸ਼ ਕਰਦੇ ਵੀ ਸ਼ਹਿਰ ਵਾਲੇ ਵੀ ਮਾੜਾ ਜਿਹਾ ਇੱਧਰ ਵੀ ਬਣਾਓ।
ਹਾਂ। ਇੱਕ ਅਸੀਂ ਫੇਰ ਦੱਸਾਂਗੇ, ਥੋੜਾ ਲੰਬਾ ਹੋਏਗਾ ਪ੍ਰੋਗਰਾਮ ਕਿਉਂਕਿ ਅਲੱਗ-ਅਲੱਗ ਤਰੀਕੇ ਤੁਹਾਨੂੰ ਲੌਜੀਕਲੀ ਦੱਸਾਂਗੇ ਵੀ ਮੇਅਰ ਦੀ ਕੀ ਪੋਜੀਸ਼ਨ ਹੈ, ਕਿਹਦਾ ਬਣ ਸਕਦਾ ਹੈ।
ਹਾਂ
ਸਾਡੇ ਵੱਲੋਂ ਮੇਅਰ ਕਿਸੇ ਪਾਰਟੀ ਦਾ ਬਣੇ, ਅਸੀਂ ਕਿਸੇ ਪਾਰਟੀ ਦੇ ਹੱਕ ਵਿੱਚ ਨਹੀਂ ਬੋਲ ਰਹੇ, ਅਸੀਂ ਤਾਂ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਵਾਂਗੇ ਜੋ ਫਗਵਾੜੇ ਦੀ ਗਰਾਊਂਡ ਰਿਐਲਿਟੀ ਹੈ।
ਬਿਲਕੁਲ।
ਪਰ ਸਭ ਤੋਂ ਪਹਿਲਾਂ ਜਾਣਨਾ ਬੇਹੱਦ ਜ਼ਰੂਰੀ ਹੋਏਗਾ। ਇੱਕ ਵਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਜਾਂ ਬਹੁਤਾ ਡੂੰਘਾਈ ਦੇ ਤੌਰ ਤੇ ਜਿਨ੍ਹਾਂ ਨੇ ਕਾਰਪੋਰੇਸ਼ਨ ਚੋਣਾਂ ਨਹੀਂ ਦੇਖੀਆਂ, ਇਹਨਾਂ ਚੋਣਾਂ ਦੇ ਵਿੱਚ ਬਾਈ ਸੀਟਾਂ ਜਿਹੜੀਆਂ ਆ ਉਹ ਕਾਂਗਰਸ ਨੂੰ ਮਿਲੀਆਂ, ਤਿੰਨ ਸੀਟਾਂ ਜਿਹੜੀਆਂ ਆ ਬਹੁਜਨ ਸਮਾਜ ਪਾਰਟੀ ਨੂੰ ਮਿਲੀਆਂ, ਇੱਕ ਜਿਹੜੀ ਹੁੰਦੀ ਵੋਟ ਉਹ ਬਲਵਿੰਦਰ ਸਿੰਘ ਧਾਰੀਵਾਲ ਦੀ ਹੁੰਦੀ ਆ।
ਹੂੰ
ਕਾਂਗਰਸ ਕੋ ਦੋ ਆਜ਼ਾਦ ਜਿਹੜੇ ਉਮੀਦਵਾਰ ਆ ਉਹਨਾਂ ਦਾ ਸਮਰਥਨ ਪ੍ਰਾਪਤ ਆ, ਤੇ ਕੁੱਲ ਮਿਲਾ ਕੇ ਨਵੀਨ ਅਠਾਈ ਜਿਹੜਾ ਆ ਨਾ ਬਹੁਮਤ ਦੇ ਅੰਕੜੇ ਤੋਂ ਦੋ ਜ਼ਿਆਦਾ ਕਾਂਗਰਸ ਕੋ ਆ।
ਹੂੰ ਕਾਂਗਰਸ ਕੋਲ ਹੈ। ਔਰ ਇੱਕ ਹੋਰ ਚਰਚਾ ਚੱਲ ਰਹੀ ਹੈ ਕਿ ਸ਼ਾਇਦ ਇੱਕ ਹੋਰ ਆਜ਼ਾਦ ਉਮੀਦਵਾਰ ਨੇ ਵੀ ਉਹਨਾਂ ਨੂੰ ਸਮਰਥਨ ਕਰਤਾ, ਯਾਨੀ ਕਿ ਅਠਾਈ ਉਨੱਤੀ ਉਹ ਆਪਣੇ ਕੋਲ ਲੈ ਕੇ ਬੈਠੇ ਬੈਠੇ ਆ।
ਬੈਠੇ ਆ।
ਹੁਣ ਤੁਸੀਂ ਦੇਖੋ ਕਿ ਬਹੁਮਤ ਦਾ ਅੰਕੜਾ ਛੱਬੀ, ਜਿਹੜੇ ਦਰਸ਼ਕ ਦੇਖ ਰਹੇ ਨੇ, ਪੰਜਾਹ ਵਾਰਡਾਂ ਦਾ ਨਗਰ ਕੌਂਸਲ ਹੈ ਫਗਵਾੜਾ, ਉਹਦੇ ਵਿੱਚੋਂ ਬਹੁਮਤ ਦਾ ਅੰਕੜਾ ਜਿਹੜਾ ਉਹ ਛੱਬੀ ਛੱਬੀ ਸੀਟਾਂ ਜਿਹੜੀ ਪਾਰਟੀ ਨੂੰ ਮਿਲੀਆਂ ਸੀ, ਉਹਨੇ ਜਿੱਤ ਜਾਣਾ ਸੀ, ਪਰ ਕਾਂਗਰਸ ਨੂੰ ਮਿਲੀਆਂ ਬਾਈ, ਤਿੰਨ ਬਸਪਾ ਦੇ ਨਾਲ ਉਹਨਾਂ ਨੇ ਪਹਿਲਾਂ ਸਮਝੌਤਾ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ, ਬਾਅਦ ਦੇ ਵਿੱਚ ਨਹੀਂ ਸਮਝੌਤਾ ਕੀਤਾ, ਸਮਝੌਤਾ ਪਹਿਲਾਂ ਸੀ।
ਹਾਂ, ਛੱਬੀ। ਹਾਂ ਹਾਂ ਜੀ, ਪਹਿਲਾ
ਤਿੰਨ ਬਸਪਾ ਦੀਆਂ ਪੱਚੀ, ਇੱਕ ਜਦੋਂ ਮੈਚ ਟਾਈ ਹੋ ਜਵੇ ਤੇ ਐਮਐਲਏ ਜਿਹੜੀ ਵੀ ਪਾਰਟੀ ਦਾ ਮੌਜੂਦਾ ਹੁੰਦਾ ਉਹਦੀ ਇੱਕ ਵੋਟ ਪੈਂਦੀ ਹੈ, ਜਿਵੇਂ ਤੁਸੀਂ ਗੱਲ ਕੀਤੀ ਬਲਵਿੰਦਰ ਸਿੰਘ ਧਾਲੀਵਾਲ, ਜਾਣੀ ਕਿ ਛੱਬੀ ਦਾ ਅੰਕੜਾ ਪਾਰ ਹੋ ਗਿਆ, ਛੱਬੀ ਮਿਲ ਗਏ।
ਛੱਬੀ। ਹਾਂ,
ਹੁਣ ਦੋ ਹੋਰ ਆਜ਼ਾਦ ਦੇ ਚੁੱਕੇ ਸਮਰਥਨ, ਅਠਾਈ, ਜਾਣੀ ਕਿ ਕੋਈ ਕਿੰਤੂ ਪਰੰਤੂ ਹੀ ਹੈ ਨਹੀਂ ਇਹਦੇ ਵਿੱਚ।
ਉਹ ਦੇ ਚੁੱਕੇ ਆ ਸਮਰਥਨ ਆਪਣਾ। ਹਾਂ ਹਾਂ,
ਇੱਕ ਪਾਸੇ ਇੱਕ ਪਾਰਟੀ ਜਿੱਦਾਂ ਆਮ ਆਦਮੀ ਪਾਰਟੀ ਦੀਆਂ ਬਾਰਾਂ, ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਸਾਡੇ ਸੰਪਰਕ ਦੇ ਵਿੱਚ ਕੁਝ, ਹਾਲਾਂਕਿ ਪਾਰਟੀ ਨੇ ਆਫੀਸ਼ੀਅਲੀ ਨਹੀਂ ਕਿਹਾ, ਜੋ ਚਰਚਾਵਾਂ ਚੱਲਦੀਆਂ ਸੀ ਮੀਡੀਆ ਦੇ ਵਿੱਚ, ਚਰਚਾਵਾਂ ਚੱਲਦੀਆਂ ਵੀ ਸਾਡੇ ਸੰਪਰਕ ਦੇ ਵਿੱਚ ਕਾਂਗਰਸ ਦੇ ਵੀ, ਭਾਜਪਾ ਦੇ ਵੀ ਔਰ ਬਸਪਾ ਦੇ ਵੀ ਉਮੀਦਵਾਰ ਹੈ ਔਰ ਆਜ਼ਾਦ ਉਮੀਦਵਾਰ ਵੀ ਸਾਡੇ ਸੰਪਰਕ 'ਚ ਹੈ, ਔਰ ਸਰਕਾਰ ਜਿਹੜੀ ਹੈ ਫਗਵਾੜਾ ਦੇ ਵਿੱਚ ਆਮ ਨਗਰ ਨਿਗਮ
ਬਸਪਾ ਦੇ ਵੀ। ਔਰ ਜੋ ਸਾਡੀਆਂ ਸਾਡੀਆਂ ਜਾਣਕਾਰੀਆਂ ਆ, ਆਮ ਆਦਮੀ ਪਾਰਟੀ ਨੇ ਸੰਪਰਕ ਵੀ ਕੀਤਾ, ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਚੁਣੇ ਹੋਏ ਐਮਸੀ ਹੈ ਉਹਨਾਂ ਨਾਲ ਸੰਪਰਕ ਵੀ ਹੋਇਆ।
ਉਹ ਹੋਇਆ ਔਰ ਬਾਰਾਂ ਤੋਂ ਤੇਰਾਂ ਕਰਨ ਦੇ ਵਿੱਚ ਕਾਮਯਾਬ ਵੀ ਹੋਏ ਉਹ।
ਹਾਂ, ਔਰ ਨਹੀਂ ਤੇਰਾਂ ਜਿਹੜੀ ਤੀਸਰੀ ਆਪਣੀ ਕਹਿੰਦੇ ਨਾ, ਆਲਰੇਡੀ ਆਮ ਆਦਮੀ ਪਾਰਟੀ ਦੇ ਟਿਕਟ ਦੇ ਚਾਹਵਾਨ ਸੀਗੇ, ਜਿਹੜੇ ਮਨੀ ਭੋਗਲ ਦੀ ਤੁਸੀਂ ਗੱਲ ਕਰ ਰਹੇ ਹੋ, ਆਲਰੇਡੀ ਚਾਹਵਾਨ ਸੀਗੇ।
ਹੂੰ ਚਾਹਵਾਨ ਸੀ ਬਿਲਕੁਲ। ਹੂੰ
ਪਰ ਇੱਕ ਵੱਡੀ ਗੱਲ, ਖਾਸ ਗੱਲ ਇਹ ਆ ਵੀ ਜੇ ਆਮ ਆਦਮੀ ਪਾਰਟੀ ਬਹੁਤ ਵੱਡਾ ਦਾਅਵਾ ਹੈ ਉਹਨਾਂ ਦਾ, ਤਾਂ ਤਿੰਨ ਚਾਰ ਦਿਨ ਬੀਤ ਚੁੱਕੇ ਆ, ਤਾਂ ਚਾਹੀਦਾ ਤਾਂ ਸੀ ਵੀ ਛੇ ਜਿਹੜੇ ਆਜ਼ਾਦ ਹੁੰਦੇ ਪਹਿਲਾਂ ਉਹਨਾਂ ਦੇ ਵਿੱਚੋਂ ਤਾਂ ਆਉਂਦੇ, ਪਰ ਉਹਨਾਂ ਵਿੱਚੋਂ ਸਿਰਫ ਇੱਕ ਹੀ ਆਇਆ।
ਹੂੰ ਸਭ ਤੋਂ ਪਹਿਲਾਂ ਆਜ਼ਾਦ, ਬਿਲਕੁਲ
ਗਰਾਊਂਡ ਜੇ ਆਪਾਂ ਲੈਵਲ ਤੇ ਇਸ ਵੇਲੇ ਦੇਖਿਆ ਜਾਵੇ ਤਾਂ ਅਠਾਈ ਕਾਂਗਰਸ ਔਰ ਤੇਰਾਂ ਆਮ ਆਦਮੀ ਪਾਰਟੀ, ਔਰ ਉਸ ਤੋਂ ਬਾਅਦ ਆਪਣੇ ਕੋਲ ਕੀ ਬਚਿਆ?
ਬਿਲਕੁਲ।
ਉਸ ਤੋਂ ਬਾਅਦ ਆਪਣੇ ਕੋਲ ਹੁਣ ਤਿੰਨ ਆਜ਼ਾਦ ਉਮੀਦਵਾਰ ਬਚੇ ਆ, ਔਰ ਉਸ ਤੋਂ ਬਾਅਦ ਭਾਜਪਾ ਦੇ ਔਰ ਜਿਹੜੇ ਅਕਾਲੀ ਦਲ ਦੇ।
ਹੂੰ ਚਾਰ ਚਾਰ ਬਿਲਕੁਲ।
ਸੋ ਹੁਣ ਆਪਾਂ ਇਹ ਦੇਖਦੇ ਹਾਂ ਵੀ ਜੇ ਆਪਾਂ ਇੱਕ ਪੱਧਰ ਤੇ ਚੱਲ ਜਾਈਏ, ਸਾਨੂੰ ਲੱਗਦਾ ਨੜਿੰਨਵੇਂ ਪਰਸੈਂਟ ਕਾਂਗਰਸ ਕੋ ਬਹੁਮਤ ਹੈ, ਮੈਨੇ ਇੱਕ ਪਰਸੈਂਟ ਦਾ ਜੇ ਆਪਾਂ ਚਾਂਸ ਰੱਖ ਕੇ ਚੱਲੀਏ ਤੇ ਆਪਣੇ ਦਰਸ਼ਕਾਂ ਨੂੰ ਆਪਾਂ ਜ਼ਰੂਰ ਸਮਝਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਗੱਠਜੋੜ ਹੋ ਸਕਦਾ।
ਹੂੰ ਬਿਲਕੁਲ। ਹੂੰ
ਮੇਰਾ ਇੱਕ ਸਵਾਲ ਨਵੀਨ ਇਹ ਆ, ਭਾਜਪਾ ਦਾ ਔਰ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਸਕਦਾ ਫਗਵਾੜੇ 'ਚ?
ਇਹ ਤੁਸੀਂ ਨਾ ਹੋਣ ਵਾਲੀ ਗੱਲ ਕਰ ਦਿੱਤੀ।
ਹਾਂ,
ਜਿਹੜੀ ਪਾਰਟੀ ਜਾਣੀ ਕਿ ਅਰਵਿੰਦ ਕੇਜਰੀਵਾਲ ਨਰਿੰਦਰ ਮੋਦੀ ਨੂੰ ਨਿੰਦ ਨਿੰਦ ਕੇ ਅੱਜ ਸੱਤਾ ਦੇ ਉਸ ਪੜਾਅ ਦੇ ਉੱਤੇ ਪਹੁੰਚ ਗਏ ਜਿੱਥੇ ਕੋਈ ਨਵੀਂ ਪਾਰਟੀ ਪਹੁੰਚਣ ਦੇ ਲਈ ਕਈ ਦਹਾਕੇ ਲੱਗਦੇ ਔਰ ਇੱਕ ਦਹਾਕੇ ਦੇ ਵਿੱਚ ਹੀ ਉਹ ਪਾਰਟੀ ਪਹੁੰਚ ਗਈ।
ਉਸ ਪੜਾਅ ਤੇ ਆ ਗਿਆ। ਹਾਂ, ਬਿਲਕੁਲ ਬਿਲਕੁਲ।
ਕਿਹਨੂੰ ਨਿੰਦ ਕੇ?
ਹਾਂ ਹਾਂ
ਨਰਿੰਦਰ ਮੋਦੀ ਨੂੰ। ਤੇ ਅੱਜ ਦੇ ਸਮੇਂ ਦੇ ਉੱਤੇ ਤੁਸੀਂ ਇਹ ਕਹਿ ਲਓ ਬਈ ਉਹ ਕਹਿੰਦੇ ਹੁੰਦੇ ਨਾ ਸਿਆਣੇ ਬਈ ਉਹ ਸ਼ਹਿਦ ਤੇ ਦੇਸੀ ਘੇ ਉਹ ਇਕੱਠਾ ਨਹੀਂ ਖਾਧਾ ਜਾ ਸਕਦਾ, ਜ਼ਹਿਰ ਬਣ ਜਾਂਦਾ।
ਹਾਂ, ਜ਼ਹਿਰ ਜ਼ਹਿਰ, ਹਾਂ, ਨਹੀਂ ਹੋ ਸਕਦਾ, ਕਿਉਂਕਿ ਵਿਵਹਾਰਿਕ ਤੌਰ ਤੇ ਸਮਝੌਤਾ ਹੋ ਹੀ ਨਹੀਂ ਸਕਦਾ।
ਇਹ ਜ਼ਹਿਰ ਆ, ਇਹ ਜ਼ਹਿਰ ਆ, ਇੱਕ ਦਾ ਖਾਓ ਇੱਕ ਅੱਧਾ ਜਾਊਗਾ, ਇਹ ਪਕਣਾ ਹੀ ਨਹੀਂ, ਹੋ ਹੀ ਨਹੀਂ ਸਕਦਾ।
ਨੈਸ਼ਨਲ ਲੈਵਲ ਤੇ ਜੋ ਪੋਜੀਸ਼ਨ ਚੱਲ ਰਹੀ ਆ, ਇੱਥੇ ਫਗਵਾੜੇ ਕਿਉਂ ਕਰੂਗੇ ਉਹ ਸਿਰਫ ਇੰਨੇ ਕੰਮ ਦੇ ਲਈ?
ਬਿਲਕੁਲ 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 ਇੰਨੇ ਕੰਮ ਦੇ ਲਈ
ਤੇ ਫਿਰ ਤੁਹਾਨੂੰ ਇਹ ਲੱਗਦਾ ਭਾਜਪਾ ਔਰ ਬਸਪਾ ਦਾ ਸਮਝੌਤਾ ਨਹੀਂ ਹੋ ਸਕਦਾ?
ਨਹੀਂ।
ਭਾਜਪਾ ਤੇ ਬਸਪਾ ਅੱਜ ਦੇ ਸਮੇਂ ਤੇ ਬਿਲਕੁਲ ਨਹੀਂ ਕਰੇਗੀ, ਕਿਉਂਕਿ ਜੋ ਬਿਆਨ ਅਮਿਤ ਸ਼ਾਹ ਹੁਣਾਂ ਦਾ ਆਇਆ ਉਸ ਨੂੰ ਲੈ ਕੇ ਜੋ ਤਕਰਾਰਾਂ ਚੱਲ ਰਹੀਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਲੈ ਕੇ, ਉਹ ਤਾਂ ਪ੍ਰਦਰਸ਼ਨ ਕਰ ਰਹੇ ਭਾਜਪਾ ਦੇ ਵਿਰੁੱਧ, ਉਹ ਕਿੱਥੋਂ ਸਮਝੌਤਾ ਕਰ ਲਓਗੇ?
ਹਾਂ, ਪ੍ਰਦਰਸ਼ਨ ਕਰ ਰਿਹਾ। ਹਾਂ, ਹੁਣ ਮੈਨੂੰ ਇੱਕ ਹੋਰ ਆਪਾਂ ਗੱਲ ਕਰਦੇ, ਕਿਉਂਕਿ ਸ਼ਗੂਫੇ ਬਹੁਤ ਸੀ ਚੱਲ ਰਿਹਾ, ਇਹ ਚੱਲ ਰਿਹਾ ਸੀ ਪਤਾ ਨਹੀਂ ਆਪੋਜੀਸ਼ਨ ਨੇ ਇਕੱਠੇ ਹੋ ਕੇ ਢਾਹ ਲੈਣਾ ਕਾਂਗਰਸ ਨੂੰ। ਹੁਣ ਇੱਕ ਮੈਨੂੰ ਇਹ ਦੱਸੋ ਵੀ ਕੀ ਭਾਜਪਾ ਦਾ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੋ ਸਕਦਾ, ਜਦੋਂ ਕਿ ਡਾਕਟਰ ਅੰਬੇਦਕਰ ਸਾਹਿਬ ਵਾਲਾ ਨਵਾਂ ਨਵਾਂ ਹੋਇਆ ਹੋਵੇ ਕਾਂਡ?
ਨਵਾਂ ਨਵਾਂ ਬਿਲਕੁਲ ਬਿਲਕੁਲ ਕਦੇ ਕਦੇ ਵੀ ਨਹੀਂ। ਔਰ ਜਦੋਂ ਇਹ ਚਰਚਾਵਾਂ ਚੱਲੀਆਂ ਚਾਹਨਾ ਜੀ, ਅਸੀਂ ਵੀ ਕਈ ਬਸਪਾ ਦੇ ਉਮੀਦਵਾਰਾਂ ਦੇ ਨਾਲ ਔਰ ਕਈ ਲੀਡਰਾਂ ਦੇ ਨਾਲ ਵੀ ਗੱਲਬਾਤ ਕੀਤੀ ਫਗਵਾੜੇ ਦੇ ਵਿੱਚ ਬਈ ਇਦਾਂ ਦਾ ਕੁਝ ਹੈ।
ਹਾਂ
ਉਹ ਕਹਿੰਦੇ ਜੀ ਕੁਝ ਨਹੀਂ, ਸਾਨੂੰ ਤਾਂ ਨਾ ਕਿਸੇ ਦਾ ਫੋਨ ਆਇਆ, ਨਾ ਸਾਡੇ ਨਾਲ ਕਿਸੇ ਨੇ ਸੰਪਰਕ ਕੀਤਾ।
ਹਾਂ,
ਉੱਤੋਂ ਦੀ ਅਸੀਂ ਤਾਂ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਟਾਈਮ 'ਚ ਕਹਿਣ ਵਾਲੇ ਆ ਵੀ ਭਾਈ ਡਿਪਟੀ ਮੇਅਰ ਦੀ ਸੀਟ ਰੱਖੋ, ਬੰਦਾ ਸਾਡਾ ਤਿਆਰ, ਕੋਟਾ ਕੋਟ ਪੈਂਟ ਸਵਾਇਆ ਆ, ਕੋਟ ਪੈਂਟ ਸਵਾਇਆ, ਡਿਪਟੀ ਸੀਨੀਅਰ ਮੇਅਰ ਹੋ ਜਾਏ, ਡਿਪਟੀ ਮੇਅਰ ਹੋ ਜਾਏ, ਆ ਤਿਆਰ ਬੈਠੇ ਆ ਜੀ, ਬਸਪਾ ਤਾਂ ਤਿਆਰ ਬੈਠੀ ਆ।
ਮੇਅਰ ਜੀ ਸਾਨੂੰ ਵੀ ਦਿਓ। ਹਾਂ ਬਿਲਕੁਲ ਤਿਆਰ ਆ, ਵੋਟ ਤਿਆਰ ਆ, ਬਿਲਕੁਲ। ਹਾਂ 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 ਹਾਂ। ਸੋ ਆਪਾਂ ਜਿਹੜੇ ਚੱਲ ਰਹੇ ਨੇ, ਇੱਕ ਦੇਖੋ ਅਫਵਾਹ ਦਾ ਬਾਜ਼ਾਰ ਵੀ ਗਰਮ ਹੁੰਦਾ, ਪਰ ਲੌਜੀਕਲੀ ਹਾਲਾਂਕਿ ਮੈਂ ਫੇਰ ਇਹ ਕਹਿਣਾ ਆ ਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਤੁਸੀਂ ਪੋਲੀਟੀਕਲ ਲਾਈਨ ਦੇ ਵਿੱਚ ਹੁੰਦੇ ਆ, ਅਸੀਂ ਭਰੋਸਾ ਨਹੀਂ ਕਰ ਸਕਦੇ।
ਹੂੰ ਬਿਲਕੁਲ ਨਹੀਂ ਭਰੋਸਾ ਕਰ ਸਕਦੇ, ਬਿਲਕੁਲ
ਅੱਜ ਦੋ ਵਜੇ ਬਹੁਤ ਸਾਰੇ ਆਏ ਨਾ ਇਲੈਕਸ਼ਨਾਂ ਜਿਹੜੀਆਂ ਹੁਣੇ ਹੋਈਆਂ ਤੁਹਾਡੀਆਂ ਲੋਕ ਸਭਾ ਇਲੈਕਸ਼ਨ, ਬਹੁਤ ਸਾਰੇ ਪੋਲੀਟੀਕਲ ਦੇ ਵੱਡੇ ਦਿੱਗਜ ਜਿਨ੍ਹਾਂ ਨੂੰ ਦੋ ਵਜੇ ਪੁੱਛਿਆ ਗਿਆ ਵੀ ਤੁਸੀਂ ਸ਼ਾਮਲ ਹੋ ਰਹੇ ਦੂਜੀ ਪਾਰਟੀ ਚ, ਉਹ ਕਹਿੰਦੇ ਨਹੀਂ।
ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ
ਦੋ ਵਜੇ ਕੇ ਦਸ ਮਿੰਟ ਤੇ ਪ੍ਰੈਸ ਕਾਨਫਰੰਸ ਹੋ ਗਈ ਸੀ ਤੇ ਉਹਨਾਂ ਨੇ ਜਿਹੜਾ ਪਾ ਲਿਆ ਸੀਗਾ ਸਰੋਪਾ ਦੂਜੀ ਪਾਰਟੀ ਦਾ।
ਬਿਲਕੁਲ,
ਤੋਂ ਅਸੀਂ ਇਹ ਕਹਿ ਨਹੀਂ ਸਕਦੇ ਵੀ ਇਦਾਂ ਹੈ ਕੁਝ ਵੀ।
ਹਾਂ ਬਿਲਕੁਲ ਬਿਲਕੁਲ, ਹਾਂ ਪਰ ਸੰਭਾਵਨਾਵਾਂ ਸੰਭਾਵਨਾਵਾਂ ਜੋ, ਹਾਂ
ਅਸੀਂ ਗੱਲ ਕਰ ਰਹੇ ਹਾਂ ਸੰਭਾਵਨਾਵਾਂ ਦੀ, ਕੀ ਇਹਨਾਂ ਸੰਭਾਵਨਾਵਾਂ ਹੈ ਕੀ ਅਸਲ ਦੇ ਵਿੱਚ।
ਬਿਲਕੁਲ, ਕਿਉਂਕਿ ਇਹਨਾਂ ਦੇ ਉੱਤੇ ਚਰਚਾ ਕਰਨਾ ਇਸ ਲਈ ਵੀ ਜ਼ਰੂਰੀ ਆ ਕਿਉਂਕਿ ਜਦੋਂ ਸੱਥ ਦੇ ਵਿੱਚ ਚਾਰ ਬੰਦੇ ਬੈਠਦੇ ਆ ਨਾ, ਫਿਰ ਦੋ ਸਿਆਣੇ ਬੰਦੇ ਜਦੋਂ ਇਕੱਠੇ ਹੁੰਦੇ, ਉਹ ਇੱਕ ਕਹਿੰਦਾ ਵੀ ਯਾਰ ਉਹ ਆਮ ਆਦਮੀ ਪਾਰਟੀ ਨੂੰ ਨਾ ਆ ਬਾਰਾਂ ਤਾਂ ਹੈਗੇ ਹੀ ਆ ਯਾਰ ਉਹਨਾਂ ਦੇ, ਆ ਆ ਤੇਰਾਂ ਤੇਰਾਂ ਹੋ ਗਏ, ਹਾਂ ਉਹ ਯਾਰ ਤੇਰਾਂ ਕੀ ਹੋਰ ਚਾਹੀਦੇ ਆ।
ਹਾਂ, ਤੇਰਾਂ ਤੇਰਾਂ ਹੋ ਗਿਆ। ਹਾਂ,
ਉਹ ਫਿਰ ਬੈਠ ਕੇ ਨਾ ਕਾਗਜ਼ ਦੇ ਉੱਤੇ ਹਿਸਾਬ ਜਿਹਾ ਲਾ ਲੈਂਦੇ ਆ, ਅਕਾਲੀ ਦਲ ਦੇ ਹੋ ਗਏ, ਹੂੰ
ਉਹ ਕਹਿੰਦੇ ਜੀ ਭਾਜਪਾ ਦੇ ਹੋ ਗਏ, ਅਕਾਲੀ ਦਲ ਦੇ ਹੋ ਗਏ, ਜਿਹੜੇ ਆਜ਼ਾਦ ਉਮੀਦਵਾਰ ਉਹ ਵੀ ਇੱਧਰ ਆ ਗਏ। ਅੱਛਾ, ਸਭ ਤੋਂ ਵੱਡੀ ਗੱਲ ਫਿਰ ਉਹ ਕਹਿੰਦੇ ਕਾਂਗਰਸ ਤੋਂ ਵੀ ਤੋੜ ਲੈਣੇ ਆਮ ਆਦਮੀ ਪਾਰਟੀ ਨੇ, ਸੱਤ ਅੱਠ ਬੰਦੇ ਉੱਧਰੋਂ ਤੋੜ ਲੈਣੇ ਆ।
ਹਾਂ ਕਾਂਗਰਸ ਤੋਂ ਵੀ ਤੋੜ ਲੈਣੇ, ਬਿਲਕੁਲ। ਔਰ ਕਾਂਗਰਸ ਪਾਰਟੀ ਦੇ ਕੱਲ ਦੇ ਜੇਕਰ ਤੁਸੀਂ ਬਿਆਨ ਸੁਣੋ ਤੇ ਬਲਵਿੰਦਰ ਸਿੰਘ ਧਾਲੀਵਾਲ, ਚਾਹੇ ਸੰਜੀਵ ਬੁੱਗਾ ਹੋਣ, ਚਾਹੇ ਹੋਰ ਕਾਂਗਰਸ ਪਾਰਟੀ ਤੋਂ, ਉਹਨਾਂ ਨੇ ਸਪਸ਼ਟ ਰੂਪ ਚ ਕਿਹਾ ਕਿ ਧਾਲੀਵਾਲ ਸਾਹਿਬ ਦੇ ਨਾਲ ਖੜੇ ਸੀ, ਧਾਲੀਵਾਲ ਸਾਹਿਬ ਦੇ ਨਾਲ ਖੜੇ ਆ ਤੇ ਧਾਲੀਵਾਲ ਸਾਹਿਬ ਦੇ ਨਾਲ ਹੀ ਖੜੇ ਰਵਾਂਗੇ।
ਹਾਂ ਹਾਂ ਹੂੰ
ਜਿਨ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਸੀ ਬਈ ਇਹ ਜਾ ਸਕਦਾ ਉਹ ਜਾ ਸਕਦਾ, ਸਾਰੀਆਂ ਚਰਚਾਵਾਂ ਦੇ ਉੱਤੇ ਉਹਨਾਂ ਨੇ, ਹਾਲਾਂਕਿ ਧਾਲੀਵਾਲ ਸਾਹਿਬ ਨੇ ਤਾਂ ਇੱਕ ਬਹੁਤ ਵੱਡੀ ਗੱਲ ਕਰ ਦਿੱਤੀ ਗੱਲ, ਉਹ ਕਹਿੰਦੇ ਸਾਡੇ ਕਹਿੰਦੇ ਵੀ ਅਸੀਂ ਤੋੜ ਲੈਣੇ ਆ।
ਹੂੰ
ਮੈਨੂੰ ਇਹ ਮੈਂ ਤਾਂ ਇੱਕ ਵਾਰੀ ਇਹ ਕਹਿੰਦਾ ਵੀ ਜਿਹੜੇ ਬਾਰਾਂ ਇਹਨਾਂ ਨੇ ਜਿੱਤੇ ਆ ਉਹਨਾਂ ਦੀ ਇੱਕ ਵਾਰੀ ਮੀਟਿੰਗ ਕਰਾ ਲਓ ਵੀ ਉਹ ਬਾਰਾਂ ਇਕੱਠੇ ਹੁੰਦੇ ਕਿ ਨਹੀਂ, ਤੁਹਾਡੇ ਵਾਲੇ ਬਾਰਾਂ ਇਕੱਠੇ ਹੁੰਦੇ ਕਿ ਨਹੀਂ।
ਇਹ ਸਾਡੇ ਹਾਂ। ਅੱਛਾ ਅੱਛਾ, ਮੈਨੂੰ ਇੱਕ ਹੋਰ ਵੀ ਗੱਲ ਲੱਗਦੀ ਆ ਵੀ ਜਿਹੜੀਆਂ ਇਹਨਾਂ ਚਰਚਾਵਾਂ ਦੇ ਵਿੱਚ ਇੱਕ ਨਵਾਂ ਮੁੱਦਾ ਵੀ ਸਾਡਾ ਹੈ, ਆਮ ਆਦਮੀ ਪਾਰਟੀ ਕੋ ਬਹੁਤ ਸਾਰੇ ਬੰਦੇ ਨਵੇਂ ਜਿੱਤ ਕੇ ਆਏ ਆ, ਵਿੱਕੀ ਸੂਦ ਹੁਣਾਂ ਤੋਂ ਇਲਾਵਾ, ਕਿਉਂਕਿ ਸੀਨੀਅਰ ਆ ਆਮ ਆਦਮੀ ਪਾਰਟੀ ਦੇ ਵਿੱਚ, ਚਿਹਰਾ ਕਿਹੜਾ ਉਹਨਾਂ ਕੋ?
ਹੂੰ ਬਿਲਕੁਲ
ਜੇ ਆਪਾਂ ਕਹਿੰਦੇ ਆ ਵੀ ਬਣਾਉਣਾ ਆ ਤੇ ਕੀ ਗੱਠਜੋੜ ਕਰਕੇ ਭਾਜਪਾ ਜਾਂ ਅਕਾਲੀ ਦਲ ਜਾਂ ਕਾਂਗਰਸ ਦੇ ਜਿਹੜੇ ਬੰਦੇ ਤੁਸੀਂ ਲਿਆਉਂਗੇ ਉਹ ਮੇਅਰ ਬਣਾਉਣਾ ਤੁਸੀਂ?
ਬਿਲਕੁਲ ਨਹੀਂ, ਫਿਰ ਮੇਅਰ ਤਾਂ ਚਾਹਨਾ ਜੀ ਉਹ ਉਹ ਬਣਨਗੇ ਨਾ ਵੀ ਜਿਹੜੇ ਮੀਡੀਆ ਦੀ ਅਫਵਾਹਾਂ ਉਡਵਾਉਂਦੇ ਆ ਵੀ ਬਣਨ ਲੱਗਾ ਸਾਡਾ ਮੇਅਰ, ਫਿਰ ਮੇਅਰ ਹੀ ਫਿਰ ਚਰਚਾਵਾਂ ਉਠਵਾਉਂਦਾ ਹੁੰਦਾ ਵੀ ਮੇਅਰ ਹੁਣ ਸਾਡਾ ਬਣੇਗਾ, ਹਨਾ।
ਹਾਂ, ਸਾਡਾ ਮੇਅਰ ਬਣਨ ਲੱਗਾ। ਬਿਲਕੁਲ, ਹਾਂ,
ਉਹ ਉਹ ਇਸ ਕਰਕੇ ਉਹ ਜਿਹੜੇ ਨਵੇਂ ਬੰਦੇ ਜੁੜੇ ਆ, ਉਹਨਾਂ ਦੇ ਵਿੱਚ ਤਾਂ ਐਸੀ ਕਿਉਰਿਓਸਿਟੀ ਨਹੀਂ ਹੈਗੀ। ਈਵਨ ਕਿ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਐਸੇ ਕੈਂਡੀਡੇਟ ਸੀ ਜਿਹੜੇ ਨਵੇਂ, ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਅਸੀਂ ਰਾਜਨੀਤੀ 'ਚ ਜਾਵਾਂਗੇ।
ਨਹੀਂ ਰਾਜਨੀਤੀ, ਬਿਲਕੁਲ,
ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਭਰਪੂਰ ਸਮਰਥਨ ਵੀ ਕੀਤਾ ਉਹਨਾਂ ਦਾ, ਰੈਲੀਆਂ ਕੀਤੀਆਂ ਉਹਨਾਂ ਦੇ ਲਈ, ਜਾ ਕੇ ਡੋਰ ਟੂ ਡੋਰ ਪ੍ਰਚਾਰ ਕੀਤਾ, ਉਹ ਲੋਕ ਜਿੱਤੇ ਨੇ।
ਹਾਂ ਬਿਲਕੁਲ, ਹਾਂ।
ਪਰ ਉਹਨਾਂ ਦੇ ਵਿੱਚੋਂ ਤਾਂ ਕੋਈ ਮੇਅਰ ਦਾ ਚਾਹਵਾਨ ਨਹੀਂ। ਉਹ ਤਾਂ ਵਿਚਾਰੇ, ਉਹਨਾਂ ਨੂੰ ਇਹ ਵੀ ਨਹੀਂ ਉਮੀਦ ਸੀ ਵੀ ਅਸੀਂ ਐਮਸੀ ਜਿੱਤਾਂਗੇ, ਪਰ ਲੋਕਾਂ ਨੇ ਸਮਰਥਨ ਕੀਤਾ।
ਪਰ ਇਸ ਇਸ ਸਭ ਦੇ ਵਿੱਚ ਮੈਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਇੱਕ ਬਿਆਨ ਤੋਂ ਬੜਾ ਪ੍ਰਭਾਵਿਤ ਹੋਇਆ।
ਹੂੰ
ਉਹਨਾਂ ਨੇ ਜਦੋਂ ਨਾ ਹਾਰੇ ਤੇ ਜਿੱਤੇ ਉਮੀਦਵਾਰਾਂ ਦੇ ਨਾਲ ਇੱਕ ਮੀਟਿੰਗ ਕੀਤੀ, ਉਹ ਮੀਡੀਆ ਦੇ ਵਿੱਚ ਵੀ ਉਹ ਬਿਆਨ ਤੁਸੀਂ ਦੇਖ ਸਕਦੇ ਹੋ।
ਮੀਟਿੰਗ।
ਉਹਨਾਂ ਨੇ ਕਿਹਾ ਵੀ ਠੀਕ ਆ ਸਾਡੀ ਹਾਰ ਹੋਈ ਆ, ਮਤਲਬ ਹਾਰ ਮੰਨੀ ਉਹਨਾਂ ਨੇ, ਕਿਹਾ ਵੀ ਹਾਰ ਹੋਈ ਆ ਸਾਡੀ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਆ।
ਹੂੰ ਬਿਲਕੁਲ।
ਉਹਨਾਂ ਨੇ ਆਪਣੀਆਂ ਉਦਾਹਰਨਾਂ ਦਿੱਤੀਆਂ, ਜੋਗਿੰਦਰ ਸਿੰਘ ਮਾਨ ਦੀਆਂ ਉਦਾਹਰਨਾਂ ਦਿੱਤੀਆਂ, ਇਹ ਬੜੇ ਵੱਡੇ ਲੀਡਰ ਆ, ਇਹ ਵੀ ਜਿੱਤ ਕੇ ਹਾਰ ਗਏ, ਪਰ ਉਹ ਕਹਿੰਦੇ ਆਪਾਂ ਕੰਮ ਕਰਨੇ ਆ, ਇਹ ਠੀਕ ਆ ਸਾਡੀ ਹਾਰ ਹੋ ਗਈ, ਨਹੀਂ ਅਸੀਂ ਜਿੱਤ ਵੱਲ ਵਧਣਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਸੋ ਇੱਕ ਚੀਜ਼ ਤਾਂ ਇਹ ਆ ਕਿ ਜਿਹੜੀਆਂ ਇਹ ਵੱਡੀਆਂ ਅਫਵਾਹਾਂ ਚੱਲ ਰਹੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ, ਕਿਉਂਕਿ ਵੱਡੀ ਲੀਡਿੰਗ ਪਾਰਟੀ ਉਹੀ ਆ, ਸਾਰੇ ਇਹੀ ਕਹਿੰਦੇ ਸੀ ਇਹ ਬਣਾ ਲੂਗੇ, ਤੇ ਉਹਨਾਂ ਨੂੰ ਟਾਈਮ ਤਾਂ ਮਿਲ ਚੁੱਕਾ ਹੈ। ਉਹਨਾਂ ਨੂੰ ਜਦੋਂ ਬੰਦਾ ਗਰਾਊਂਡ ਤੇ ਦੇਖਦਾ ਨਾ, ਫਿਰ ਉਹਨੂੰ ਲੱਗਦਾ ਕਿ ਯਾਰ ਨਹੀਂ ਮੈਨੂੰ ਨਹੀਂ ਗੱਲ ਬਣ ਰਹੀ ਮੇਰੀ ਕੁਛ ਐਦਾਂ ਦਾ ਸਿਸਟਮ ਤਾਂ ਜਿਹੜਾ ਮੈਨੂੰ ਲੱਗਦਾ ਹੈ ਉਹਨਾਂ ਨੂੰ ਇਸ ਚੀਜ਼ ਦਾ ਥੋੜਾ ਬਹੁਤਾ ਅੰਦਾਜ਼ਾ ਹੋ ਗਿਆ ਕਿ ਬਹੁਮਤ ਤੋਂ ਬਹੁਤ ਦੂਰ ਆ।
ਬਿਲਕੁਲ ਬਿਲਕੁਲ ਬਹੁਤ ਦੂਰ ਆ। ਔਰ ਰਾਜਕੁਮਾਰ ਡਾਕਟਰ ਰਾਜਕੁਮਾਰ ਚੱਬੇਵਾਲ ਬਹੁਤ ਹੀ ਸਿਆਣੇ ਲੀਡਰ ਆ, ਜਿਹੜੇ ਕਿ ਸਮੇਂ ਦੀ ਨਬਜ ਨੂੰ ਫੜਨਾ ਜਾਣਦੇ ਆ ਉਹ, ਔਰ ਉਹਨਾਂ ਨੇ ਬੜੇ ਉਤਾਰ ਚੜਾਵ ਜੀਵਨ ਦੇ ਵਿੱਚ ਦੇਖੇ, ਰਾਜਨੀਤੀ ਦੇ ਵਿੱਚ ਬੜੇ ਰਿਸਕ ਲਏ।
ਹਾਂ ਜਾਣਦੇ ਬਿਲਕੁਲ, ਹਾਂ ਬੜੇ ਰਿਸਕ ਲੈ ਆਪ ਕਾਂਗਰਸ ਤੋਂ ਆਪ ਦੇ ਵਿੱਚ ਸ਼ਾਮਲ ਹੋ ਗਏ,
ਹਾਂ, ਜਿੱਡਾ ਵੱਡਾ ਰਿਸਕ ਉਹਨਾਂ ਨੇ ਲਿਆ ਸੀ, ਮੈਨੂੰ ਨਹੀਂ ਲੱਗਦਾ ਕਿ ਬੰਦਾ ਮੁੜ ਕੇ ਪੈਰੇ ਪੈਰਾ ਭਾਰ ਹੋ ਸਕਦਾ।
ਹਾਂ, ਔਰ ਕਾਂਗਰਸ ਤੋਂ ਵੀ ਜਿੱਤ ਸਕਦੇ ਸੀ, ਇਦਾਂ ਦੇ ਹਾਲਾਤ ਸੀ।
ਹਾਂ ਬਿਲਕੁਲ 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 ਇਦਾਂ ਦੇ ਹਾਲਾਤ ਸੀ।
ਹਾਂ
ਔਰ ਉਹਨਾਂ ਦੇ ਬਿਲਕੁਲ ਜਿਹੜੇ ਬਿਆਨ ਦੀ ਤੁਸੀਂ ਜ਼ਿਕਰ ਕਰ ਰਹੇ ਆ, ਉਹ ਬਿਲਕੁਲ ਉਹਨਾਂ ਦਾ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ, ਔਰ ਉਹਨਾਂ ਨੇ ਥਾਪੀ ਦਿੱਤੀ ਹਾਰਿਆਂ ਨੂੰ ਵੀ ਬਹੁਤ ਸਾਰੇ, ਉਹਨਾਂ ਨੇ ਨਾਲ ਇਹ ਗੱਲ ਕਹੀ ਸੀ ਕਿ ਬਹੁਤ ਸਾਰੇ ਸਾਡੇ ਜਿਹੜੇ ਧਾਕੜ ਲੀਡਰ ਸੀ ਉਹ ਸੀਟ ਨਹੀਂ ਜਿੱਤ ਪਾਏ, ਉਹ ਸੀਟ ਨਹੀਂ ਜਿੱਤ ਪਾਏ, ਪਰ ਸਾਰਿਆਂ ਨੂੰ ਆਸ਼ਵਾਸਨ ਆ ਕਿ ਕੰਮ ਹੋਣਗੇ, ਚਾਹੇ ਕੋਈ ਜਿੱਤਿਆ ਹੋਇਆ ਚਾਹੇ ਕੋਈ ਹਾਰਿਆ ਹੋਇਆ, ਜਿਹੜਾ ਕੰਮ ਲੈ ਕੇ ਆਏਗਾ ਕੰਮ ਸਾਰਿਆਂ ਦੇ ਹੋਣਗੇ, ਤੁਸੀਂ ਡਟ ਕੇ ਕੰਮ ਕਰੋ।
ਹਾਂ ਹਾਂ ਹਾਂ। ਹੁਣ ਮਸਾਲਾ ਇਹ ਆ, ਹੁਣ ਜਿਹੜੀ ਲਾਸਟ ਲੋਕ ਦੇਖਦੇ ਵੀ ਇਹ ਗੱਲਾਂ ਤਾਂ ਕਰੀ ਜਾਂਦੇ ਆ, ਹੱਥ ਪੱਲੇ ਨਹੀਂ ਕੁਛ ਪਾਉਂਦੇ।
ਹੂੰ
ਹੁਣ ਮੈਨੂੰ ਇਹ ਦੱਸੋ ਕਾਂਗਰਸ ਦੀ ਕੀ ਪੋਜੀਸ਼ਨ ਆ, ਮੇਅਰ ਬਣੂਗਾ ਕੌਣ?
ਦੇਖੋ ਕਾਂਗਰਸ ਦੀ ਪੋਜੀਸ਼ਨ ਕਾਂਗਰਸ ਦੀ ਪੋਜੀਸ਼ਨ ਜ਼ਬਰਦਸਤ ਆ। ਬਾਕੀ ਚਾਂਦਾ ਜੀ, ਉਹ ਸਿਆਣੇ ਕਹਿੰਦੇ ਹੁੰਦੇ ਨੇ ਵੀ ਜਿੱਥੇ ਚਾਰ ਭਾਂਡੇ ਹੋਣ ਉਹ ਖੜਕਦੇ ਤਾਂ ਹੁੰਦੇ ਆ। ਦੇਖੋ ਹੁਣ ਹਰੇਕ ਬੰਦੇ ਨੂੰ ਇਹ ਤਾਂ ਹੁੰਦਾ ਹੀ ਆ ਵੀ ਹੂੰ
ਦੇਖੋ ਮੈਂ ਇੱਕ ਗੱਲ ਉਹਦੀ ਐਗਜ਼ਾਮਪਲ ਦਿੰਦਾ ਹੁੰਦਾ ਵੀ ਮੰਨ ਲਓ ਇੱਕ ਘਰ ਦੇ ਵਿੱਚ ਆ ਤੁਹਾਡੀ ਫੈਮਿਲੀ ਆ, ਉੱਥੇ ਦੋ ਬੰਦੇ ਮਹਿਮਾਨ ਆ ਗਏ, ਹਸਬੈਂਡ ਵਾਈਫ ਤੁਸੀਂ ਬੁਲਾ ਲੈ, ਤੇ ਉਹ ਘਰ ਦੇ ਸਾਰੇ ਜੀ ਫਿਰ ਕਿਉਂਕਿ ਨਵੇਂ ਪ੍ਰਾਹੁਣੇ ਨੇ ਆਣਾ, ਉਹ ਦੇਖਦੇ ਵੀ ਕੀ ਬਣਾਇਆ ਜਾਵੇ।
ਹੂੰ ਹਾਂ ਸਹੀ ਹੈ।
ਉਹ ਇੱਕ ਕਹਿੰਦਾ ਕੜਾਹੀ ਪਨੀਰ ਬਣਾ ਲਓ, ਇੱਕ ਕਹਿੰਦਾ ਦਾਲ ਬਣਾ ਲਓ, ਇੱਕ ਕਹਿੰਦਾ ਨਹੀਂ ਚਨਾ ਮਸਾਲਾ ਹੋਣਾ ਚਾਹੀਦਾ। ਉਹ ਲੜਾਈ ਇੱਥੇ ਹੋ ਜਾਂਦੀ ਆ ਵੀ ਚਨਾ ਮਸਾਲਾ ਨੂੰ ਅੱਗੇ ਕਰੀਏ ਜਾਂ ਕੜਾਹੀ ਪਨੀਰ ਨੂੰ ਕਰੀਏ।
ਹੂੰ ਹਾਂ ਬਿਲਕੁਲ।
ਉਹ ਮਸੀ ਸੁਲਝਦੀ ਆ, ਮਿੱਠੇ ਦੇ ਆ ਕੇ ਫਸ ਜਾਂਦੀ ਆ ਵੀ ਗਜਰੇਲਾ ਬਣਾਈਏ, ਉਹਨੂੰ ਆਈਸਕ੍ਰੀਮ ਦਈਏ ਜਾਂ ਰਸਮਲਾਈ ਦਈਏ।
ਹੂੰ ਹੂੰ
ਸੋ ਜਿੱਥੇ ਘਰ ਦੇ ਵਿੱਚ ਚਾਰ ਭਾਂਡੇ ਉਹ ਤਾਂ ਖੜਕੂਗੇ ਔਰ ਖੜਕਣੇ ਆ।
ਖੜ ਬਿਲਕੁਲ
ਜੇ ਮੈਂ ਕਹਾਂ ਵੀ ਐਦਾਂ ਛੇਤੀ ਸੁਲਝ ਜਾਣਾ ਮਸਲਾ, ਐਦਾਂ ਛੇਤੀ ਸੁਲਝਣਾ ਨਹੀਂ ਆ, ਪਰ ਹਰ ਚੀਜ਼ ਦਾ ਨਵੀਨ ਇੱਕ ਪ੍ਰੋਸੈਸ ਹੈਗਾ।
ਬਿਲਕੁਲ
ਮੈਨੂੰ ਯਾਦ ਆਂਦਾ ਇਹ ਦੋ ਹਜ਼ਾਰ ਅੱਠ ਦੀ ਗੱਲ ਆ, ਕਿਉਂਕਿ ਦੋ ਹਜ਼ਾਰ ਦੋ, ਅੱਠ, ਪੰਦਰਾਂ, ਚੌਵੀ ਸਾਰੀਆਂ ਚਾਰ ਇਲੈਕਸ਼ਨਾਂ ਜਿਹੜੀਆਂ ਮੈਂ ਦੇਖੀਆਂ। ਮੈਂ ਤੁਹਾਨੂੰ ਐਗਜ਼ਾਮਪਲ ਸਿਰਫ ਉਹਦੀ ਤਾਂ ਦੇਣਾ ਚਾਹਾਂਗਾ ਕਿ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹ ਨਗਰ ਕੌਂਸਲ ਦੀ ਚੋਣ ਹੋਈ ਆ, ਤਾਂ ਉੱਥੇ ਉਸ ਵੇਲੇ ਬਿੱਲਾ ਪ੍ਰਭਾਕਰ, ਜਿਹੜੇ ਕਿ ਮਨੀਸ਼ ਪ੍ਰਭਾਕਰ ਦੇ ਫਾਦਰ ਆ, ਉਹਨਾਂ ਦਾ ਇੱਕ ਵੱਡਾ ਧੜਾ ਹੌਲੀ ਹੌਲੀ ਉੱਭਰਨ ਲੱਗਾ, ਔਰ ਇੱਧਰਲੇ ਪਾਸੇ ਮਲਕੀਤ ਸਿੰਘ ਰਬੋਤਰਾ ਸੀਗੇ।
ਹੂੰ ਹੂੰ
ਕੁਝ ਕਹਿੰਦੇ ਸੀ ਮਲਕੀਤ ਸਿੰਘ ਰਬੋਤਰਾ ਬਣਾਓ, ਕੁਝ ਬੰਦੇ ਬਹੁਤ ਬਹੁਤ ਸੰਮਤੀ ਕਹਿੰਦੀ ਸੀ ਕਿ ਬਿੱਲਾ ਪ੍ਰਭਾਕਰ ਬਣਨ। ਔਰ ਮੈਨੂੰ ਯਾਦ ਆ ਵੀ ਜੇਸੀਟੀ ਰੈਸਟ ਹਾਊਸ ਦੇ ਵਿੱਚ ਉਹ ਮੀਟਿੰਗ ਹੋਈ ਆ, ਔਰ ਉਸ ਵੇਲੇ ਕਾਂਗਰਸ ਨੇ ਅਬਜ਼ਰਵਰ ਭੇਜਿਆ ਸੀ ਹੰਸਲਾਲ ਜੌਸਨ ਨੂੰ, ਜਿਹੜੇ ਕਿ ਮੇਰੇ ਹਿਸਾਬ ਨਾਲ ਉਸ ਵੇਲੇ ਜੰਗਲਾਤ ਕੈਬਨਿਟ ਮੰਤਰੀ ਸੀ। ਉਹਨਾਂ ਨੂੰ ਇੱਥੇ ਅਬਜ਼ਰਵਰ ਬਣਾ ਕੇ ਭੇਜਿਆ ਗਿਆ। ਉਹਨੇ ਕੱਲੇ ਕੱਲੇ ਬੰਦੇ ਦੀ ਰਾਏ ਲਈ ਸਾਰਿਆਂ ਦੀ, ਔਰ ਫਿਰ ਆਪਣੀ ਰਿਪੋਰਟ ਜਿਹੜੀ ਆ ਉੱਪਰ ਦਿੱਤੀ ਆ।
ਹੂੰ
ਇੱਥੇ ਵੀ ਹੁਣ ਕੁਛ ਇਦਾਂ ਦਾ ਹੀ ਹੋਣ ਵਾਲਾ ਆ।
ਬਿਲਕੁਲ
ਜੇ ਲੱਗਾ ਕਿ ਮਾਮਲਾ ਉਲਝਦਾ ਆ, ਤਾਂ ਕਾਂਗਰਸ ਜ਼ਰੂਰ ਇੱਥੇ ਆਪਣਾ ਅਬਜ਼ਰਵਰ ਭੇਜੇਗੀ।
ਬਿਲਕੁਲ, ਨਹੀਂ ਭੇਜਣਾ ਵੀ ਚਾਹੀਦਾ, ਕਿਉਂਕਿ ਪਾਰਟੀ ਦੇ ਵਿੱਚ ਕਿਸੇ ਤਰ੍ਹਾਂ ਦੇਖੋ, ਇੱਕ ਹੋਰ ਚੀਜ਼ ਬੜੀ ਖਾਸ ਗੱਲ ਇੱਥੇ ਇਹ ਆ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਸਿਰਫ ਕਾਂਗਰਸ ਪਾਰਟੀ ਹੀ ਐਸੀ ਰਹੀ ਹੈ ਜਿਹਦੇ ਵਿੱਚ ਧੜੇਬੰਦੀ ਨਹੀਂ ਰਹੀ, ਧੜੇਬੰਦੀ ਨਹੀਂ ਰਹੀ।
ਨਹੀਂ ਹੈ, ਬਿਲਕੁਲ। ਹਾਂ,
ਚਾਹੇ ਤੁਸੀਂ ਭਾਜਪਾ ਦੀ ਗੱਲ ਕਰੋ, ਉਹਦੇ ਵਿੱਚ ਧੜੇਬੰਦੀ ਰਹੀ ਹੈ, ਆਪ ਦੇ ਵਿੱਚ ਸਭ ਤੋਂ ਜ਼ਬਰਦਸਤ ਸੀਟਾਂ ਵੰਡਣ ਤੱਕ ਧੜੇਬੰਦੀ ਰਹੀ ਆ।
ਆਪ ਦੇ ਵਿੱਚ ਜੰਮ ਕੇ ਧੜੇਬੰਦੀ ਦੇਖਣ ਨੂੰ ਮਿਲੀ ਆ, ਭਾਜਪਾ ਦੇ ਵਿੱਚ ਦੇਖਣ ਨੂੰ ਮਿਲਿਆ। ਬਿਲਕੁਲ,
ਰਾਤ ਨੂੰ ਇੱਕ ਦਿਨ ਦੂਸਰੇ ਦਿਨ ਨੋਮੀਨੇਸ਼ਨ ਦੀ ਲਾਸਟ ਤਰੀਕ ਤੇਰਾਂ ਦਸੰਬਰ ਤੇ ਰਾਤ ਨੂੰ ਚੰਡੀਗੜ੍ਹ ਦੇ ਵਿੱਚ ਬੈਠ ਕੇ ਰਾਤ ਨੂੰ ਬਾਰਾਂ ਵਜੇ ਤੇ ਮੀਟਿੰਗ ਹੋਈ ਆ ਵੀ ਸਵੇਰ ਨੂੰ ਟਿਕਟ ਕਿਹਨੂੰ ਦੇਣੀ ਆ ਤੇ ਉਹ ਲਾਸਟ ਡੇਟ, ਯਾਨੀ ਕਿ ਧੜੇਬੰਦੀ ਆਮ ਆਦਮੀ ਪਾਰਟੀ 'ਚ ਰੱਜ ਕੇ ਹੋਈ, ਭਾਜਪਾ 'ਚ ਰੱਜ ਕੇ ਹੋਈ, ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਗਿਣਦੇ ਕਿਉਂਕਿ ਉਹਨਾਂ ਨੇ ਸੌਫਟ ਹੈਂਡ ਆਪਣੀ ਇਲੈਕਸ਼ਨ ਲੜੀ ਆ।
ਹਾਂ ਹਾਂ, ਬਿਲਕੁਲ, ਬੜੀ ਤਕੜੀ ਜੀ। ਹਾਂ ਜੀ,
ਸਿਰਫ ਕਾਂਗਰਸ ਹੀ ਤਾਂ ਇੱਕ ਏਦਾਂ ਦੀ ਪਾਰਟੀ ਸੀ ਜਿਹਦੇ ਵਿੱਚ ਧੜੇਬੰਦੀ ਨਹੀਂ ਹੋਈ। ਜੋ ਬਲਵਿੰਦਰ ਸਿੰਘ ਧਾਲੀਵਾਲ ਨੇ ਜਿਹੜੀ ਚੀਜ਼ ਤੇ ਮੋਹਰ ਲਾਤੀ, ਹਾਲਾਂਕਿ ਕਈ ਵਾਰਡਾਂ ਦੇ ਵਿੱਚ ਐਸੇ ਕੈਂਡੀਡੇਟ ਸੀ ਜਿਹੜੇ ਮੁਹੱਲੇ ਵਾਲੇ ਚਾਹੁੰਦੇ ਸੀ ਵੀ ਉਹ ਹੋਣਾ ਚਾਹੀਦਾ, ਉਸ ਤੋਂ ਇਲਾਵਾ ਵੀ ਜੇ ਬਲਵਿੰਦਰ ਸਿੰਘ ਧਾਲੀਵਾਲ ਨੇ ਟਿਕਟ ਕਿਸੇ ਨੂੰ ਦਿੱਤੀ, ਐਕਸੈਪਟ ਕੀਤਾ ਲੋਕਾਂ ਨੇ।
ਹਾਂ, ਉਹਨੂੰ ਐਕਸੈਪਟ ਕੀਤਾ ਗਿਆ। ਸੋ ਇੱਥੇ ਮੈਨੂੰ ਲੱਗਦਾ ਆ ਕਿ ਕਿਉਂਕਿ ਤਿੰਨ ਪੋਸਟ ਆਇਆ, ਜੇ ਇੱਕ ਆਪਾਂ ਬਸਪਾ ਨੂੰ ਵੀ ਉਹ ਦੇਣ ਗੱਠਜੋੜ ਚ, ਪਤਾ ਨਹੀਂ ਦੇਣ ਨਹੀਂ ਦੇਣ, ਉਹਨਾਂ ਦੀ ਮਰਜ਼ੀ ਆ, ਬਟ ਜੇ ਉਹਨਾਂ ਨੂੰ ਦਿੱਤੀ ਆ ਤਾਂ ਦੋ ਸੀਟਾਂ ਜਿਹੜੀਆਂ ਆ ਉਹ ਫੇਰ ਵੀ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਜਿਹੜਾ ਮੇਅਰ ਹੈਗਾ ਉਹ ਕਾਂਗਰਸ ਕੋ ਬਚ ਸਕਦੀਆਂ।
ਬਿਲਕੁਲ, ਹਾਂ, ਉਹ ਚਾਹ ਬਾਣਾ, ਹਾਂ, ਬਚ ਸਕਦੇ,
ਔਰ ਮੈਨੂੰ ਲੱਗਦਾ ਕੋਈ ਬਹੁਤ ਵੱਡੀ ਧੜੇਬੰਦੀ ਵੀ ਨਹੀਂ ਆ, ਉਹਦੇ 'ਚ ਕੋਈ ਕ੍ਰਾਈਟੇਰੀਆ ਬਣੇਗਾ, ਸੀਨੀਅਰਿਟੀ ਦੇ ਹਿਸਾਬ ਨਾਲ ਕ੍ਰਾਈਟੇਰੀਆ ਬਣੇਗਾ, ਤਾਂ ਮੈਨੂੰ ਲੱਗਦਾ ਮਾਮਲਾ ਜਿਹੜਾ ਹੈ ਉਹ ਸੁਲਝ ਜਾਏਗਾ।
ਹਾਂ, ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਚਾਹਨਾ ਜੀ, ਜਿਹੜੇ ਲੋਕ ਦੇਖ ਰਹੇ ਨੇ ਇੱਕ ਵਾਰੀ ਪਹੁੰਚਦੇ ਤੁਹਾਡੇ ਸਵਾਲ ਤੱਕ ਵੀ ਪਹੁੰਚਦੇ ਵੀ ਕੌਣ ਹੋ ਸਕਦਾ, ਉਹ ਵੀ ਦੱਸਾਂਗੇ ਤੁਹਾਨੂੰ।
ਹਾਂ ਹਾਂ
ਪਹਿਲਾਂ ਇਹ ਪਹਿਲਾਂ ਇਹ ਦੱਸੋ ਕਿ ਜਿਸ ਤਰੀਕੇ ਦੇ ਨਾਲ ਸੀਨੀਅਰਟੀ ਵਾਈਜ਼ ਜੇ ਪਾਰਟੀ ਨੇ ਕਿਸੇ ਨੂੰ, ਦੇਖੋ ਇੱਕ ਤਾਂ ਹੋ ਸਕਦਾ ਕਿ ਬਲਵਿੰਦਰ ਸਿੰਘ ਧਾਲੀਵਾਲ ਸਪਸ਼ਟ ਰੂਪ ਦੇ ਵਿੱਚ ਕਹਿ ਦੇਣ ਵੀ ਮੈਂ ਮੇਅਰ ਇਹਨੂੰ ਚਾਹਨਾ, ਠੀਕ ਆ।
ਹਾਂ ਹਾਂ ਬਿਲਕੁਲ।
ਦੂਸਰੀ ਚੀਜ਼ ਇਹ ਹੁੰਦੀ ਆ ਵੀ ਜਦੋਂ ਪਾਰਟੀ ਦੇ ਵਿੱਚ ਚਾਰ ਜਾਂ ਪੰਜ ਹੱਥ ਇਦਾਂ ਦੇ ਉੱਠਣ ਬਈ ਮੈਂ ਵੀ ਦਾਅਵੇਦਾਰ ਆ, ਮੈਂ ਵੀ ਦਾਅਵੇਦਾਰ ਆ, ਫਿਰ ਸੀਨੀਅਰਟੀ ਦੇ ਉੱਤੇ ਤੌਰ ਦੇ ਉੱਤੇ ਜਿਹੜੀ ਕੇਂਦਰੀ ਲੀਡਰਸ਼ਿਪ ਹੁੰਦੀ ਆ ਜਾਂ ਪੰਜਾਬ ਦੀ ਲੀਡਰਸ਼ਿਪ ਹੋਊਗੀ ਸੂਬੇ ਦੀ, ਉਹ ਕਿਹੜੇ ਮਾਪਦੰਡਾਂ ਨੂੰ ਦੇਖਦੀ ਹੁੰਦੀ ਹੈ?
ਦੇਖੋ, ਇਹ ਮਾਪਦੰਡ ਉਹਨਾਂ ਨੇ ਬਣਾਣੇ ਆ, ਪਰ ਜੋ ਸਾਡੇ ਦਿਮਾਗ ਦੇ ਵਿੱਚ ਆ ਰਿਹਾ, ਪਹਿਲਾ ਮਾਪਦੰਡ ਤਾਂ ਇਹ ਹੋ ਸਕਦਾ ਉਹ ਬਣਾਵੇ ਵੀ ਸੀਨੀਅਰਿਟੀ ਦੇਖੋ।
ਹੂੰ ਹਾਂ
ਜੇ ਸੀਨੀਅਰਿਟੀ ਦੇਖੀ ਆ ਤਾਂ ਪਦਮਦੇਵ ਨਿੱਕਾ ਤੀਸਰੀ ਵਾਰ ਬਣਿਆ, ਸੰਜੀਵ ਬੁੱਗਾ ਜੀ ਤੀਸਰੀ ਵਾਰ ਬਣਿਆ, ਦੋ ਸੀਨੀਅਰ ਜਿਹੜੇ ਆ ਉਹ ਬਣੇ ਹੋਏ ਆ।
ਹੂੰ
ਕਈ ਜਿਹੜੇ ਕੌਂਸਲਰ ਆ ਉਹਨਾਂ ਦੇ ਵਾਈਫ ਜਿਹੜੀਆਂ ਬਣੀਆਂ ਹੋਈਆਂ, ਜੇ ਉਹਨਾਂ ਦਾ ਵੀ ਟੈਨਿਓਰ ਲੈਣਾ ਆ ਤਾਂ ਜਤਿੰਦਰ ਵਰਮਾਨੀ ਜੀ ਵੀ ਉਹਦੇ ਵਿੱਚ ਆਉਂਦੇ ਆ।
ਹੂੰ
ਉਸ ਤੋਂ ਬਾਅਦ ਜੇ ਆਪਾਂ ਕਹੀਏ ਵੀ ਇਹ ਤਾਂ ਮੇਅਰ ਹੋ ਗਿਆ, ਤਿੰਨ ਚਾਰ ਨਾਂ ਜਿਹੜੇ ਮੇਅਰ ਦੇ ਵਿੱਚ ਹੋ ਗਏ, ਹੁਣ ਡਿਪਟੀ ਮੇਅਰ ਦੇ ਲਈ ਜਾਂ ਸੀਨੀਅਰ ਡਿਪਟੀ ਮੇਅਰ ਲਈ ਜੇ ਉਹ ਇਸੇ ਕ੍ਰਾਈਟੇਰੀਆ ਦੇ ਅੰਦਰ ਆਉਂਦੇ ਆ, ਫਿਰ ਬਹੁਤ ਸਾਰੇ ਆ ਜਾਂਦੇ ਆ।
ਹੂੰ ਬਿਲਕੁਲ।
ਫਿਰ ਜਿਹੜੇ ਦੋ ਦੋ ਵਾਰ ਜਿੱਤੇ ਹੈਗੇ ਆ, ਸੁਸ਼ੀਲ ਮੈਣੀ ਸੀਨੀਅਰ ਹੈਗੇ ਆ, ਇਸੇ ਤਰ੍ਹਾਂ ਤਰਨਜੀਤ ਬੰਟੀ ਜੇ ਨੌਜਵਾਨ ਚਿਹਰਾ ਲੈਣਾ ਉਹ ਦੂਸਰੀ ਵਾਰ ਬਣੇ ਆ, ਪ੍ਰਭਾਕਰ ਸਾਹਿਬ ਜਿਹੜੇ ਉਹ ਬਣੇ ਹੈਗੇ ਆ, ਜਿਹੜੇ ਦੂਸਰੀ ਵਾਰ ਬਣੇ ਆ।
ਹੂੰ ਹੂੰ ਪ੍ਰਭਾਕਰ ਪ੍ਰਭਾ ਹੂੰ
ਕੁਝ ਹੋਰ ਨਾਂ ਵੀ ਹੋਣੇ, ਹੋ ਸਕਦਾ ਅਸੀਂ ਕੁਝ ਸਾਡੇ ਕੋਲ ਮਿਸ ਹੋ ਜਾਣ। ਜਿਹੜੇ ਦੋ ਦੋ ਵਾਰੀ ਬਣੇ ਆ ਉਹ ਉਸ ਕ੍ਰਾਈਟੇਰੀਆ ਦੇ ਵਿੱਚ ਆ ਸਕਦੇ ਆ।
ਹਾਂ
ਦੂਸਰਾ, ਕਾਂਗਰਸ ਦੇ ਵਿੱਚ ਕਿੰਨੀ ਐਸੋਸੀਏਸ਼ਨ ਹੈਗੀ ਆ, ਕਿੰਨੀ ਲੰਬੀ ਉਹਨਾਂ ਦੀ ਉਹ ਸਾਂਝ ਹੈਗੀ ਆ, ਇਹ ਵੀ ਹੋ ਸਕਦਾ ਕ੍ਰਾਈਟੇਰੀਆ।
ਬਿਲਕੁਲ।
ਬਾਕੀ ਇੱਕ ਹੋਰ ਵੀ ਗੱਲ ਹੁੰਦੀ, ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਵੀ ਜਿਹੜੇ ਬਾਈ ਬੰਦਿਆਂ ਦੇ ਵਿੱਚ ਜਿਹੜੀ ਬਹੁ ਸੰਮਤੀ ਉਹ ਵੀ ਜ਼ਰੂਰੀ ਆ ਨਾ, ਕਿਉਂਕਿ ਜਦੋਂ ਆਬਜ਼ਰਵਰ ਆਏਗਾ ਪੁੱਛੇਗਾ ਤੁਹਾਡੀ ਮੇਅਰ ਦੀ ਪਹਿਲੀ ਕਿਹੜੀ ਪਸੰਦ ਆ, ਕੱਲੇ ਕੱਲੇ ਬੰਦੇ ਨੂੰ ਜ਼ਰੂਰ ਪੁੱਛੇਗਾ ਵੀ ਤੁਸੀਂ ਮੇਅਰ ਕਿਹਨੂੰ ਚਾਹੁੰਦੇ ਆ।
ਹੂੰ ਬਿਲਕੁਲ। ਹੂੰ
ਫਿਰ ਜਿਹੜਾ ਉਹਦੇ ਕੋਲ ਰਿਜ਼ਲਟ ਆਇਆ ਉਹ ਵੀ ਰਿਜ਼ਲਟ ਮਾਇਨੇ ਰੱਖਦਾ ਬਹੁਤ, ਉਹ ਦੇਖਣਾ ਪੈਣਾ ਵੀ ਕਿਹੜਾ ਰਿਜ਼ਲਟ ਆ ਰਿਹਾ।
ਬਿਲਕੁਲ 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 ਬਿਲਕੁਲ, ਕਿਉਂਕਿ ਕਈ ਥਾਵਾਂ ਦੇ ਉੱਤੇ ਜਦੋਂ ਬਹੁਮਤ ਦਾ ਅੰਕੜਾ ਨਹੀਂ ਕਿਸੇ ਨੂੰ ਮਿਲਦਾ ਤੇ ਉਸ ਤੋਂ ਬਾਅਦ ਫਿਰ ਬੈਲਟ ਪੇਪਰ ਦੇ ਨਾਲ ਨਗਰ ਨਿਗਮ ਦੇ ਵਿੱਚ ਵੀ ਚੋਣਾਂ ਕਰਵਾ ਕੇ ਦੇਖੀਆਂ ਜਾਂਦੀਆਂ ਹੁੰਦੀਆਂ ਵੀ ਜਿਹੜੇ ਐਮਸੀ ਜਿੱਤੇ ਹੋਏ ਆ ਉਹ ਕਿਹਨੂੰ ਵੋਟ ਪਾਉਂਦੇ ਤੇ ਮੇਅਰ ਡਿਜ਼ਰਵ ਕਰਦਾ ਕਿ ਨਹੀਂ ਕਰਦਾ।
ਹਾਂ, ਉਹ ਬਿਲਕੁਲ। ਇੱਕ ਨਾ ਨਵੀਨ, ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਠੋਸ ਰੂਪ ਦੇ ਵਿੱਚ ਉਦੋਂ ਡਿਸਕਸ ਕਰਨ ਦੀ ਲੋੜ ਆ ਜਦੋਂ ਪੰਜਾਬ ਸਰਕਾਰ ਨੋਟੀਫਿਕੇਸ਼ਨ ਜਾਰੀ ਕਰੂਗਾ, ਕਿਉਂਕਿ ਸਾਨੂੰ ਨਹੀਂ ਪਤਾ ਰਿਜ਼ਰਵੇਸ਼ਨ ਕੀ ਆ।
ਬਿਲਕੁਲ ਬਿਲਕੁਲ।
ਇਹ ਤਾਂ ਤੈਅ ਆ ਵੀ ਜਿਹੜੀਆਂ ਤਿੰਨ ਸੀਟਾਂ ਉਹਦੇ ਵਿੱਚੋਂ ਲੇਡੀਜ਼ ਲਈ ਰਿਜ਼ਰਵ ਹੋਣਾ, ਹੁਣ ਉਹ ਐਸਸੀ ਲਈ ਹੁੰਦਾ, ਜਨਰਲ ਲਈ ਹੁੰਦਾ, ਕਿਉਂਕਿ ਜਿਹੜੀਆਂ ਲੇਡੀਜ਼ ਰਿਜ਼ਰਵੇਸ਼ਨ ਬਹੁਤ ਆ ਸਾਰੇ ਵਾਰਡਾਂ ਵਿੱਚ, ਇੱਕ ਤਾਂ ਲੇਡੀਜ਼ ਲਈ ਜ਼ਰੂਰ ਰਿਜ਼ਰਵ ਹੋਏਗਾ, ਉਹ ਕਿਸੇ ਲਈ ਵੀ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਹੁਣ ਉਹ ਮੇਅਰ ਹੁੰਦਾ, ਮੇਅਰ ਵੈਸੇ ਘੱਟ ਪੋਸੀਬਿਲਿਟੀ ਆ ਕਿਉਂਕਿ ਅੱਜ ਤੱਕ ਮੇਅਰ ਕਦੀ ਬਾਕੀ ਜਗ੍ਹਾ ਤੇ ਹੋਇਆ ਨਹੀਂ ਲੇਡੀਜ਼ ਲਈ ਰਿਜ਼ਰਵ।
ਬਿਲਕੁਲ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਸ਼ਹਿਰ ਦੇ ਤੁਹਾਨੂੰ ਵੀ ਚਾਹਨਾ ਜੀ ਕਈਆਂ ਨੇ ਸਵਾਲ ਕੀਤਾ ਹੋਣਾ, ਸਾਨੂੰ ਕਈ ਸਵਾਲ ਇਹ ਵਾਲਾ ਕਰਦੇ ਨੇ ਕਿ ਉਹ ਉਹ ਫਲਾਨਾ ਬੰਦਾ ਤਾਂ ਮਹੱਲੇ ਦੇ ਵਿੱਚ ਜਿੱਤ ਗਿਆ, ਉਹਨੂੰ ਕਹੋ ਹੁਣ ਉਹ ਲਾਈਟ ਖਰਾਬ ਆ, ਲਾਈਟ ਸਹੀ ਕਰਾ ਦਿਓ। ਉਹ ਫਗਵਾੜੇ ਦੇ ਲੋਕਾਂ ਨੂੰ ਦੱਸ ਦਈਏ ਵੀ ਹਲੇ ਨੋਟੀਫਿਕੇਸ਼ਨ ਨਹੀਂ ਹੋਇਆ, ਉਹ ਸੌ ਚੱਕ ਹੋਊਗੀ।
ਹਾਂ ਦੇਖੋ, ਸਭ ਤੋਂ ਪਹਿਲਾਂ ਤਾਂ ਸਹੁੰ ਚੱਕ ਹੋਊਗੀ।
ਹਾਂ
ਅਸੀਂ ਦੇਖੋ ਇਹ ਅਸੀਂ ਸਵਾਲ ਕਰ ਰਹੇ ਹਾਂ ਐਮਸੀਆਂ ਦੇ ਹੱਕ ਵਿੱਚ, ਕਿਉਂਕਿ ਹੁਣ ਲੋਕ ਨਾ ਜਦੋਂ ਜਿੱਤਦੇ ਅਗਲੇ ਦਿਨ ਹੀ ਕਹਿੰਦੇ ਸਾਡਾ ਕੂੜਾ ਕੱਢੋ, ਸਾਡਾ ਐਦਾਂ ਕੁਝ ਨਹੀਂ ਹੋਣਾ।
ਹਾਂ ਇਹ ਕਰੋ।
ਸਭ ਤੋਂ ਪਹਿਲਾਂ ਤਾਂ ਨੋਟੀਫਿਕੇਸ਼ਨ ਹੋਊਗੀ, ਸਹੁੰ ਚੱਕ ਹੋਊਗੀ, ਐਮਸੀ ਦੀ ਮੋਹਰ ਬਣੂਗੀ।
ਬਿਲਕੁਲ ਹਾਂ
ਹੁਣ ਤੁਸੀਂ ਐਫੀਡੇਵਿਟ ਵੀ ਕਰਾਣਾ ਤਾਂ ਨਹੀਂ ਕਰਾ ਸਕਦੇ ਕਿਉਂਕਿ ਜਦ ਤੱਕ ਸਾਡੇ ਪਾਵਰ ਹੀ ਹੈ ਨਹੀਂ ਤੁਹਾਡੇ ਕੋਲ।
ਬਿਲਕੁਲ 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 ਬਿਲਕੁਲ।
ਉਹਨਾਂ ਨੂੰ ਪਾਵਰਸ ਮਿਲੂਗੀਆਂ, ਫੇਰ ਹੀ ਉਸ ਤੋਂ ਬਾਅਦ ਉਹ ਆਪਣੇ ਪਾਵਰਾਂ ਦਾ ਯੂਜ਼ ਕਰ ਸਕਦੇ ਆ।
ਹਾਂ, ਤੇ ਉਹ ਐਵੇਂ ਉਹਨਾਂ ਦੇ ਵਿਚਾਰਿਆਂ ਦੇ ਪ੍ਰੈਸ਼ਰ ਨਾ ਪਾਓ, ਹਲੇ ਉਹਨਾਂ ਦੇ ਆਪਣਾ।
ਹਾਂ, ਔਰ ਔਰ ਜਿਹੜੇ ਆ ਹੈਗੇ ਨਾ ਗਰਮ ਜਾਰੇ, ਖੋਲ ਵੀ ਤੁਹਾਨੂੰ ਦੱਸ ਦਈਏ, ਨਵੇਂ ਸਾਲ ਤੋਂ ਪਹਿਲਾਂ ਕੁਝ ਨਹੀਂ ਹੋਣ ਵਾਲਾ।
ਹਾਂ, ਤੁਸੀਂ ਇਕੱਤੀ ਦਸੰਬਰ ਤੱਕ ਤੁਸੀਂ ਚਿੰਤਤ ਹੋ ਕੇ ਘੁੰਮ ਫਿਰ ਆਓ।
ਹਾਂ, ਇਹ ਮਜ਼ੇ ਲੈ ਸਕ ਮਜ਼ੇ ਲੈ ਸਕਦੇ ਹੋ ਤੁਸੀਂ।
ਹਾਂ, ਮਜ਼ੇ ਲਓ।
ਕੋਈ ਹੋਰ ਵੀ ਹੋ ਸਕਦਾ ਵੀਡੀਓ ਅੱਜ ਹੋਰ ਆ ਜਾਵੇ, ਕੋਈ ਹੋਰ ਨਵਾਂ ਉਹਦੇ ਵਿੱਚ ਜੁੜ ਜਾਵੇ, ਗੱਲਾਂ ਦਾ ਕੜਾਹ ਕੋਈ ਹੋਰ ਆ ਜਾਵੇ।
ਹਾਂ
ਕੜਾਹ ਖਾਓ, ਮਜ਼ੇ ਲਓ, ਸਵਾਦ ਲਓ, ਪਰ ਮੈਨੂੰ ਲੱਗਦਾ ਨਵੇਂ ਸਾਲ ਤੋਂ ਪਹਿਲਾਂ ਕੁਝ ਨਹੀਂ ਹੋਣ ਵਾਲਾ।
ਹਾਂ, ਬਿਲਕੁਲ ਬਿਲਕੁਲ। ਬੇ ਜੇ ਸ਼ਾਮ ਨੂੰ ਤੁਹਾਨੂੰ ਕੋਈ ਆ ਕੇ ਕਵੇ ਵੀ ਜੱਗੋ ਤੇਰਵੀਂ ਗੱਲ ਕਰਨ ਲੱਗਾ, ਅੱਜ ਜੱਗੋ ਚੌਦਵੀਂ ਕਰਨ ਡਿਆ, ਹੋਣਾ ਕੁਝ ਨਹੀਂ, ਇਕੱਤੀ ਤੋਂ ਪਹਿਲਾਂ ਕੁਝ ਨਹੀਂ ਹੋਣਾ।
ਲੋਕ ਘੁੰਮਣ ਗਏ ਆ, ਖੁਦ ਸੀਐਮ ਸਾਹਿਬ ਆਸਟ੍ਰੇਲੀਆ ਜਾ ਰਹੇ ਆ, ਔਰ ਜਿਹੜੇ ਬਾਕੀ ਵੀ ਵਿਚਾਰੇ ਅਫਸਰ ਆ ਉਹਨਾਂ ਨੂੰ ਵੀ ਨਿਊ ਈਅਰ ਮਨਾਉਣ ਦਿਓ, ਉਹਨਾਂ ਨੇ ਵੀ ਆਪਣਾ ਨਿਊ ਈਅਰ ਸੈਲੀਬ੍ਰੇਟ ਕਰਨਾ।
ਆਸਟ੍ਰੇਲੀਆ ਗਏ। ਬਿਲਕੁਲ ਬਿਲਕੁਲ। ਔਰ ਨੋਟੀਫਿਕੇਸ਼ਨ ਹੋਏਗਾ ਔਰ ਮੇਅਰ ਜਿਹੜਾ ਆ ਉਹ ਸਾਰਾ ਪ੍ਰੋਸੀਜਰ ਜਿਹੜਾ ਪੱਚੀ ਦੇ ਸ਼ੁਰੂਆਤ ਦੇ ਵਿੱਚ।
ਅੱਛਾ, ਇੱਕ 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 ਸਵਾਲ ਮੈਂ ਹੋਰ ਜ਼ਰੂਰ ਕਰਨਾ ਚਾਹਾਂਗਾ, ਕਿਉਂਕਿ ਇਹਦੇ ਵਿੱਚ ਇਹ ਵੀ ਜ਼ਰੂਰੀ ਆ। ਇਹ 'ਚ ਇਹ ਕਿਹਾ ਵੀ ਆਮ ਆਦਮੀ ਪਾਰਟੀ ਨਾ ਆਪਣੇ ਜੋ ਉਹਨੂੰ ਸੂਟ ਕਰਦਾ ਉਹਦੇ ਹਿਸਾਬ ਨਾਲ ਨੋਟੀਫਿਕੇਸ਼ਨ ਕਰਾ ਲੂਗੀ।
ਹੂੰ
ਜੇ ਇਦਾਂ ਦਾ ਹੋਊਗਾ ਤੇ ਉਹ ਆਮ ਪਾਰਟੀ ਦੇ ਲਈ ਵੀ ਖਤਰੇ ਦੀ ਘੰਟੀ ਆ, ਕਿਉਂਕਿ ਢਾਈ ਸਾਲ ਬਾਅਦ ਲੋਕਾਂ ਨੇ ਪੰਜ ਸਾਲ ਦੀ ਅਚੀਵਮੈਂਟ ਦੇਖਣੀ ਆ ਆਮ ਆਦਮੀ ਪਾਰਟੀ ਦੀ, ਫਗਵਾੜੇ 'ਚ ਕੀ ਕੀਤਾ।
ਬਿਲਕੁਲ ਬਿਲਕੁਲ। ਫਗਵਾੜੇ ਚ
ਇਸ ਲਈ ਇਸ ਵੇਲੇ ਉਹਦੀ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪ੍ਰੋਬਲਮ ਆ ਨਾ, ਕਾਂਗਰਸ ਤੋਂ ਮੇਅਰ ਬਣੇ ਜਾਂ ਕਿਸੇ ਤੋਂ ਵੀ ਮਰੇ, ਮੇਅਰ ਉਹਨੂੰ ਵਧੀਆ ਚਾਹੀਦਾ। ਇਹ ਵੀ ਗੱਲ ਦੇਖੋ ਤੁਸੀਂ, ਇਹ ਗੱਲ ਹੈ ਅਲੱਗ ਜਿਹੀ ਆ ਕਿ ਕਾਂਗਰਸ ਦਾ ਮੇਅਰ ਵਧੀਆ ਹੋਵੇ, ਇਹਨਾਂ ਨੂੰ ਕੀ ਫਾਇਦਾ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਦੇਖੋ ਕੰਮ ਹੋਊਗੇ, ਲੋਕਾਂ ਨੇ ਤਾਂ ਪੰਜ ਸਾਲ ਦੀ ਪਰਫਾਰਮੈਂਸ ਦੇਖਣੀ ਆ ਵੀ ਆਮ ਆਦਮੀ ਪਾਰਟੀ ਨੇ ਫਗਵਾੜੇ ਚ ਆ ਕੇ ਕਿਹੜੀ ਗ੍ਰਾਂਟ ਲਾਈ ਆ, ਕਿਹੜਾ ਸੜਕ ਪੱਕੀ ਕਰਾਈ ਆ, ਕਿਹੜੇ ਉਹਨੇ ਸੀਵਰੇਜ ਦੇ ਸਿਸਟਮ 'ਚ ਸੁਧਾਰ ਕਰ ਲਿਆ, ਕਿਹੜਾ ਨਵਾਂ ਪ੍ਰੋਜੈਕਟ ਲੈ ਕੇ ਆਏ, ਇਹ ਬਹੁਤ ਜ਼ਰੂਰੀ ਆ।
ਪਰਫਾਰਮੈਂਸ ਦੇਖਣੀ ਹੈ, ਬਿਲਕੁਲ ਬਿਲਕੁਲ। ਇਹ ਬਹੁਤ ਜ਼ਰੂਰੀ ਆ। ਔਰ ਨੋਟੀਫਿਕੇਸ਼ਨ ਦੀ ਜਿਹੜੀ ਗੱਲ ਆਪਾਂ ਕਰ ਰਹੇ ਆ, ਨੋਟੀਫਿਕੇਸ਼ਨ ਜਦੋਂ ਹੋਏਗਾ, ਪੰਜ ਨਗਰ ਨਿਗਮ ਜਿਹੜੇ ਹੋਏ ਨੇ, ਨਗਰ ਨਿਗਮਾਂ ਦਾ ਇਕੱਠਾ ਨੋਟੀਫਿਕੇਸ਼ਨ ਹੋਏਗਾ।
ਹਾਂ, ਇਕੱਠਾ। ਹੁਣ ਇਹ ਤਾਂ ਹੈ ਨਹੀਂ ਫਗਵਾੜੇ ਥੱਲੇ ਜੋੜ ਤੋੜ ਨਹੀਂ ਹੋ ਰਿਹਾ, ਆਮ ਆਦਮੀ ਪਾਰਟੀ ਦਾ ਕਹੇ ਨਹੀਂ ਠਹਿਰ ਜਾਓ ਹਲੇ ਦੋ ਮਹੀਨੇ ਬਾਅਦ ਕਰਾਂਗੇ।
ਹਾਂ ਹਾਂ, ਏਦਾਂ ਨਹੀਂ ਹੋਣਾ, ਕਿਉਂਕਿ ਪਟਿਆਲਾ ਤਿਆਰ ਪਿਆ ਉਹਨਾਂ ਦਾ, ਆਮ ਆਦਮੀ ਪਾਰਟੀ ਦਾ, ਉੱਥੇ ਉਹਨਾਂ ਨੇ ਛੇਤੀ ਤੋਂ ਛੇਤੀ ਕੰਮ ਸ਼ੁਰੂ ਕਰਨਾ, ਉਹ ਜਿੱਤੇ ਪਏ ਆ।
ਹਾਂ, ਔਰ ਜੇ ਲੇਟ ਕਰੂਗੇ ਨਾ, ਜਲੰਧਰ ਲੁਧਿਆਣਾ ਵੀ ਵਿਗੜ ਜਾਣਾ।
ਹੂੰ ਵਿਗੜ ਜਾਣਾ।
ਜਿੱਦਾਂ ਤੁਸੀਂ ਕਿਹਾ ਅੱਜ ਧਰਨਾ ਲਾਇਆ, ਲੋਕ ਪੁੱਛੂਗੇ ਹੁਣ ਬਈ ਜੇ ਤੁਸੀਂ ਦਲ ਬਦਲਿਆ ਕਿਉਂ ਬਦਲਿਆ, ਵੀ ਅਸੀਂ ਤਾਂ ਸਾਨੂੰ ਫਲਾਨੀ ਪਾਰਟੀ ਦੀ ਅਸੀਂ ਵੋਟ ਪਾਈ ਆ।
ਹਾਂ, ਬਿਲਕੁਲ ਬਿਲਕੁਲ। ਲੁਧਿਆਣਾ ਔਰ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਤਿਆਰ ਬਰ ਤਿਆਰ ਆ। ਥੋੜਾ ਥੋੜਾ ਜਿਹੇ ਆંકੜੇ ਉਹਨਾਂ ਨੇ ਦੋ ਚਾਰ ਦਿਨਾਂ ਦੇ ਵਿੱਚ ਪੂਰੇ ਕਰਕੇ, ਤੇ ਮੈਨੂੰ ਲੱਗਦਾ ਕਿ ਨੋਟੀਫਿਕੇਸ਼ਨ ਜਲਦੀ ਕਰਾ ਕੇ ਸੌਵਾਂ ਚਕਵਾ ਦੇਣੀ ਆ, ਤੇ ਉਹਦੇ ਵਿੱਚ ਫਗਵਾੜਾ ਫਿਰ ਸਾਰਿਆਂ ਦੇ ਨਾਲ ਹੀ ਜਾਣਾ ਹੈ।
ਹਾਂ, ਸੌ ਚਲੋ। ਸੋ ਅੱਜ ਦੀ ਜਿਹੜੀ ਟਾਕ ਹੈਗੀ ਆ ਕਿੱਦਾਂ ਦੀ ਲੱਗੀ, ਤੁਸੀਂ ਆਪਣੀ ਰਾਏ ਜ਼ਰੂਰ ਦਿਆ ਕਰੋ, ਕਮੈਂਟ ਜ਼ਰੂਰ ਦਿਆ ਕਰੋ। ਇਹ ਬਹੁਤ ਖਾਸ ਗੱਲ ਆ, ਜੇ ਤੁਹਾਨੂੰ ਚੰਗਾ ਲੱਗੇ ਕਮੈਂਟ ਦਿਓ, ਨਹੀਂ ਲੱਗਦੇ ਤਾਂ ਤੁਸੀਂ ਕਮੈਂਟ ਦੇ ਸਕਦੇ ਆਪਣੇ ਜੋ ਤੁਹਾਡਾ ਦਿਲ ਚਾਹੁੰਦਾ, ਪਰ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਵੀ ਯਾਰ ਬਹੁਤ ਕਰਿਆ ਕਰੋ। ਅਸੀਂ ਕੋਸ਼ਿਸ਼ ਕਰਦੇ ਆ ਕਿ ਪੱਤਰਕਾਰੀ ਨੂੰ ਬਿਲਕੁਲ ਉਸੇ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰੀਏ, ਐਥੀਕਲੀ ਜਰਨਲਿਜ਼ਮ ਜਿਹੜੀ ਆ ਉਹਨੂੰ ਅੱਗੇ ਵਧਾਈਏ। ਸੋ ਜ਼ਰੂਰ ਇਹਦੇ ਬਾਰੇ ਜ਼ਰੂਰ ਖਿਆਲ ਰੱਖਿਆ ਕਰੋ। ਅੱਜ ਦੀ ਟਾਕ ਕਿਵੇਂ ਰੱਖੀ ਜ਼ਰੂਰ ਤੁਸੀਂ, ਤੁਹਾਡੇ ਕਮੈਂਟਾਂ ਦੀ ਸਾਨੂੰ ਉਡੀਕ ਰਹੇਗੀ, ਭਰਪੂਰ ਸ਼ੇਅਰ ਵੀ ਤੁਸੀਂ ਜ਼ਰੂਰ ਕਰਾਂਗੇ। ਅਸੀਂ ਜਲਦ ਹਾਜ਼ਰ ਹੋਵਾਂਗੇ, ਜੇਕਰ ਕੋਈ ਗੱਲਾਂ ਦਾ ਹੋਰ ਕੜਾਹ ਬਣ ਗਿਆ ਫਿਰ ਹਾਜ਼ਰ ਹੋਣਾ ਪੈਣਾ।
ਹਾਂ, ਔਰ ਕੁਝ ਵਾਰਡਾਂ ਤੇ ਗੱਲ ਕਰਨੀ ਵੀ ਰਹਿੰਦੀ ਆਪਣੀ, ਆਪਾਂ ਚਰਚਾਵਾਂ ਉਹ
ਹਾਂ ਹਾਂ ਬਿਲਕੁਲ। ਅਸੀਂ ਸਭ ਤੋਂ ਪਹਿਲਾਂ ਅਗਲੀ ਵੀਡੀਓ ਦੇ ਵਿੱਚ ਜਿਹੜੇ ਵੂਮਨਸ ਜਿਹੜੇ ਇਸਤਰੀ ਹੈਗੇ ਜ਼ਰੂਰ ਉਹਨਾਂ ਤੇ ਗੱਲ ਕਰੀਏ, ਜਿਹੜੀਆਂ ਲੇਡੀਜ਼ ਉਮੀਦਵਾਰ ਆ ਉਹਨਾਂ ਤੇ ਵੀ ਇੱਕ ਆਪਣਾ ਸੀਰੀਜ਼ ਜ਼ਰੂਰ ਬਣਾਵਾਂਗੇ, ਉਹਨੂੰ ਵੀ ਜ਼ਰੂਰ ਦੇਖਿਓ।
ਜੀ ਉਹਨਾਂ ਦੇ ਤੇ ਗੱਲ। ਹੂੰ ਹੂੰ।
ਜਲਦੀ ਹਾਜ਼ਰ ਹੋਵਾਂਗੇ ਇੱਕ ਨਵੀਂ ਐਪੀਸੋਡ ਨੂੰ ਲੈ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।